ਨਰਿੰਦਰ ਮੋਦੀ ਦੇ ਵੱਲੋਂ ਨਾਭਾ ਦੇ ਇੱਕ ਬਜ਼ੁਰਗ ਸਰਪੰਚ ਗੁਰਧਿਆਨ ਸਿੰਘ ਨੂੰ ਬੁਲਾਇਆ ਜਾਂਦਾ ਹੈ, ਖੁਦ ਇਨਵੀਟੇਸ਼ਨ ਦੇ ਕੇ ਵੀ ਤੁਸੀਂ ਆਓ ਉੱਥੇ ਸਪੀਚ ਸੁਣਨ ਦੇ ਲਈ। ਪਰ ਉਸ ਵਿਅਕਤੀ ਦੇ ਵੱਲੋਂ ਸ੍ਰੀ ਸਾਹਿਬ ਦੇ ਕਕਾਰ ਪਾਏ ਹੋਏ ਸੀ, ਜਿਸ ਕਰਕੇ ਸੁਰੱਖਿਆ ਗਾਰਡਾਂ ਨੇ ਉਸ ਨੂੰ ਅੰਦਰ ਹੀ ਜਾਣ ਦਿੱਤਾ, ਉਸ ਨੂੰ ਮੁੜ ਕੇ ਐਦਾਂ ਹੀ ਵਾਪਸ ਆਉਣਾ ਪਿਆ। ਇਹ ਕੋਈ ਪਹਿਲੀ ਘਟਨਾ ਨਹੀਂ ਹੈ, ਹੋਰ ਘਟਨਾਵਾਂ ਵੀ ਨੇ, ਉਸ ਤੇ ਵੀ ਕਰਾਂਗੇ ਚਰਚਾ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨੀ ਸਾਡੇ ਨਾਲ ਜੁੜੇ ਸਾਡੇ ਚੈਨਲ ਦੇ ਪੁਰਾਣੇ ਸੀਨੀਅਰ ਪੱਤਰਕਾਰ ਗੁਲਜ਼ਾਰ ਮੱਲੀ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਗੁਲਜ਼ਾਰ ਮੱਲੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ, ਧੰਨਵਾਦ ਸੋਢੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਗੁਲਜ਼ਾਰ ਮੱਲੀ ਜੀ, ਹਰ ਵਾਰੀ ਸਿੱਖ ਭਾਈਚਾਰੇ ਨਾਲ ਇਦਾਂ ਨਿਰਾਦਰ ਭਰਾ ਸਤਿਕਾਰ ਕਰ ਰਹੇ ਨੇ, ਆਦਰ ਕਰ ਰਹੇ ਨੇ ਦੇਖੋ ਲੋਕਾਂ ਦਾ।
ਬਿਲਕੁਲ ਸੋਢੀ ਸਾਹਿਬ, ਨਿੱਤ ਘਟਨਾਵਾਂ ਵਾਪਰਦੀਆਂ ਨੇ ਕਿ ਸਿੱਖਾਂ ਨਾਲ ਕਿਉਂ ਜਿਹੜਾ ਦੁਰਵਿਵਹਾਰ ਕੀਤਾ ਜਾਂਦਾ ਹੈ, ਕਿਉਂ ਇਸ ਤਰ੍ਹਾਂ ਦਾ ਮਤਲਬ ਦੇਖਣ ਨੂੰ ਮਿਲ ਰਿਹਾ ਕਿ ਸੈਂਟਰ ਸਰਕਾਰ ਦਾ ਰਵੱਈਆ ਹੀ ਇਸ ਤਰ੍ਹਾਂ, ਕਿਉਂਕਿ ਆਪਾਂ ਪਹਿਲਾਂ ਵੀ ਦੇਖ ਸਕਦੇ ਹਾਂ ਕਿ ਕਾਂਗਰਸ ਸਰਕਾਰਾਂ ਵੇਲੇ ਵੀ ਸਾਡੇ ਸਿੱਖਾਂ ਨਾਲ ਜਿਹੜਾ ਦੁਰਵਿਵਹਾਰ ਕੀਤਾ ਜਾਂਦਾ ਸੀ, ਸਾਡਾ ਨਿਰਾਦਰ ਕੀਤਾ ਜਾਂਦਾ ਸੀ। ਤਾਂ ਉਹ ਕੁਛ ਉਮੀਦਾਂ ਸੀ ਕਿ ਹੋ ਸਕਦਾ ਬੀਜੇਪੀ ਸਰਕਾਰ ਜਿਹੜੀ ਹੈ ਕੋਈ ਸਾਨੂੰ ਸਿੱਖਾਂ ਨਾਲ ਰਿਆਇਤ ਕਰੇਗੀ, ਕਿਉਂਕਿ ਜਦੋਂ ਬੀਜੇਪੀ ਸਰਕਾਰ ਹੋਂਦ ਵਿੱਚ ਆਈ ਤਾਂ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਅਲਾਇੰਸ ਸੀ, ਤਾਂ ਸੀ ਉਮੀਦਾਂ ਕਿ ਜਿਹੜੀ ਇਹ ਸਿੱਖਾਂ ਵੱਲ ਵਿਸ਼ੇਸ਼ ਧਿਆਨ ਦੇਣਗੇ।
ਹਾਂਜੀ ਹਾਂਜੀ ਜੀ।
ਪਰ ਹੁਣ ਵੀ ਦੇਖੋ ਸੋਢੀ ਸਾਹਿਬ, ਜਿਹੜੀ ਆ ਘਟਨਾ ਤਾਜ਼ੀ ਵਾਪਰੀ ਹੈ, ਇੱਕ 15 ਅਗਸਤ ਨੂੰ ਇਨਵੀਟੇਸ਼ਨ ਦੇਣਾ ਸਿੱਖ ਭਾਈਚਾਰੇ ਨੂੰ ਤੇ ਉੱਥੇ ਬੁਲਾ ਕੇ ਉਹਦਾ ਨਿਰਾਦਰ ਕਰਨਾ ਇੱਕ ਬਹੁਤ ਵੱਡੀ ਘਟਨਾ ਹੈ। ਜਾਂ ਤਾਂ ਤੁਸੀਂ ਅਗਰ ਤੁਹਾਨੂੰ ਸਿੱਖਾਂ ਤੋਂ ਇੰਨਾ ਹੀ ਡਰ ਹੈ, ਜਾਂ ਤਾਂ ਤੁਸੀਂ ਉਹਨਾਂ ਨੂੰ ਇਨਵੀਟੇਸ਼ਨ ਦੇ ਕੇ ਬੁਲਾਓ ਹੀ ਨਾ।
ਹਾਂ
ਅਗਰ ਬੁਲਾਇਆ ਤਾਂ ਇਸ ਤਰ੍ਹਾਂ ਦਾ ਨਿਰਾਦਰ ਕਰਨਾ ਇੱਕ ਬਹੁਤ ਵੱਡੀ ਤੇ ਘਿਨਾਉਣੀ ਜਿਹੜੀ ਹਰਕਤ ਹੈ, ਕਿਉਂਕਿ ਇਹਦੇ ਨਾਲ ਜਿਹੜੇ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਨੇ, ਕਿਉਂਕਿ ਉਹ ਇਹ ਮਹਿਸੂਸ ਕਰ ਰਹੇ ਨੇ ਕਿ ਜਿਹੜੀ ਅਸੀਂ ਆਜ਼ਾਦੀ ਲਈ ਸੀ ਆਪਣੀਆਂ ਕੁਰਬਾਨੀਆਂ ਦੇ ਕੇ, ਪਰ ਉਹ ਆਜ਼ਾਦੀ ਸਾਨੂੰ ਅਜੇ ਵੀ ਨਹੀਂ ਮਿਲੀ ਜਿਹੜੇ ਖੂਨ ਪਸੀਨੇ ਨਾਲ ਸਾਡੇ।
ਜੀ ਜੀ। ਮੱਲੀ ਸਾਹਿਬ, ਸਭ ਤੋਂ ਜ਼ਿਆਦਾ ਕੁਰਬਾਨੀਆਂ ਪੰਜਾਬੀਆਂ ਦੇ ਨੇ ਭਾਰਤ ਦੇ ਵਿੱਚ ਆਜ਼ਾਦੀ ਲਈ।
ਬਿਲਕੁਲ ਉਹੀ ਗੱਲ ਹੈ ਕਿ ਸਭ ਤੋਂ ਵੱਡੀਆਂ ਕੁਰਬਾਨੀਆਂ ਜਿਹੜੀਆਂ ਪੰਜਾਬ ਦੇ ਸਿੱਖਾਂ ਨੌਜਵਾਨਾਂ ਨੇ ਕੀਤੀਆਂ ਨੇ, ਪਰ ਆਜ਼ਾਦੀ ਦੇ ਇੱਕ ਇਸ ਦਿਹਾੜੇ ਦੇ ਉੱਤੇ ਉਹਨਾਂ ਸਿੱਖਾਂ ਨਾਲ ਹੀ ਜਿਹੜਾ ਇਸ ਤਰ੍ਹਾਂ ਦਾ ਵਿਵਹਾਰ ਕਰਨਾ ਕਿਤੇ ਨਾ ਕਿਤੇ ਲੱਗਦਾ ਹੈ ਕਿ ਬਹੁਤ ਮਤਰੇਆ ਮਾਂ ਵਾਲਾ ਸਲੂਕ ਕੀਤਾ ਹੈ ਅੱਜ ਸੈਂਟਰ ਸਰਕਾਰ ਨੇ, ਜਾਂ ਕਹਿ ਸਕਦੇ ਹਾਂ ਸੈਂਟਰ ਦੀਆਂ ਏਜੰਸੀਆਂ ਨੇ, ਜਾਂ ਜਿਵੇਂ ਵੀ ਆਪਾਂ ਹੋ ਸਕਦਾ ਕਿ ਬੀਜੇਪੀ ਸਰਕਾਰ ਜਿਹੜੀ ਹਿੰਦੂ ਕੱਟੜਤਾ ਆਪਾਂ ਕਹਿ ਸਕਦੇ ਹਾਂ, ਉਹਨਾਂ ਵੱਲੋਂ ਸਿੱਖਾਂ ਨਾਲ ਜਿਹੜਾ ਇਸ ਤਰ੍ਹਾਂ ਦਾ ਦੁਰਵਿਵਹਾਰ ਕੀਤਾ ਬਹੁਤ ਗਲਤ ਹੈ।
ਜੀ ਜੀ
ਪਿੱਛੇ ਇੱਕ ਘਟਨਾ ਸੀ ਕਿ ਆਪਾਂ ਦੇਖਿਆ ਕਿ ਇੱਕ ਲੜਕੀ ਨਾਲ ਵੀ ਇਸੇ ਤਰ੍ਹਾਂ ਦੀ ਘਟਨਾ ਵਾਪਰੀ ਸੀ ਜਿਹੜੀ ਕਿ
ਜੀ ਹਾਂ। ਉਹ ਲੜਕੀ ਦਾ ਕੀ ਕਸੂਰ ਸੀ ਜਿਹਦਾ ਪਿਓ ਨਹੀਂ ਹੈਗਾ? ਉਹਦੀ ਮਾਂ ਨੇ ਕੱਪੜੇ ਸੀ ਕੇ ਉਹਨੂੰ ਤੀਜੇ ਵਾਰ ਤਿਆਰੀ ਕਰਾਈ ਔਰ ਉਹ ਕੁੜੀ ਦਾ ਦਿਲ ਟੁੱਟ ਗਿਆ। ਉਹ ਕੈਮਰੇ ਅੱਗੇ ਨਹੀਂ ਆ ਰਹੀ ਸੀ, ਉਹਨੂੰ ਬੜਾ ਔਖਾ ਕੈਮਰੇ ਅੱਗੇ ਲਿਆਂਦਾ ਗਿਆ, ਉਹਨੂੰ ਆਸ਼ਵਾਸਨ ਵਿਸ਼ਵਾਸ ਦਿਵਾਇਆ ਗਿਆ ਐਸਜੀਪੀਸੀ ਵੱਲੋਂ ਤੈਨੂੰ ਪੇਪਰ ਦਵਾਵਾਂਗੇ, ਪਰ ਉਹ ਲੜਕੀ ਕਹਿੰਦੀ ਮੈਂ ਸਿਰਫ ਕੈਮਰੇ ਅੱਗੇ ਤਾਂ ਆਈ ਹਾਂ ਕਿ ਮੇਰੇ ਵਰਗਾ ਅਜਿਹਾ ਕਿਸੇ ਹੋਰ ਲੜਕੀ ਨਾਲ ਨਾ ਹੋਵੇ। ਦੇਖੋ
ਬਿਲਕੁਲ ਸੋਢੀ ਸਾਹਿਬ, ਕਿਤੇ ਨਾ ਕਿਤੇ ਆਪਾਂ ਚੈਨਲ ਤੇ ਇਹ ਗੱਲ ਨਹੀਂ ਕਰ ਸਕਦੇ ਕਿ ਜਿਹੜੇ ਸਿੱਖ ਨੌਜਵਾਨ ਨੇ, ਸਿੱਖ ਭਾਈਚਾਰਾ, ਉਹ ਇੱਕ ਖਾਲਿਸਤਾਨ ਦੀ ਮੰਗ ਕਰ ਰਿਹਾ, ਪਰ ਕਿਤੇ ਨਾ ਕਿਤੇ ਲੱਗਦਾ ਹੈ ਉਹਨਾਂ ਨੂੰ ਮਹਿਸੂਸ ਹੋ ਰਿਹਾ ਕਿ ਅਸੀਂ ਇਸ ਦੇਸ਼ ਵਿੱਚ ਘੁਟਨ ਮਹਿਸੂਸ ਕਰ ਰਹੇ ਹਾਂ, ਜਿਹੜੀ ਆਜ਼ਾਦੀ ਅਸੀਂ ਲਈ ਹੈ ਇਸ ਨਾਲ ਤਾਂ ਬਿਹਤਰ ਸੀ ਅਸੀਂ ਪਾਕਿਸਤਾਨ ਵਿੱਚ ਹੀ ਰਹਿ ਜਾਂਦੇ ਜਾਂ ਅਸੀਂ ਆਪਣੇ ਕੋਈ ਤੀਜਾ ਅਲੱਗ ਮੁਲਕ ਬਣਾਉਂਦੇ ਜਿਸ ਵਿੱਚ ਅਸੀਂ ਆਪਦੇ ਕਾਨੂੰਨ, ਆਪਦੇ ਸਿੱਖਾਂ ਨੂੰ ਘੱਟੋ ਘੱਟ ਅਸੀਂ ਆਜ਼ਾਦੀ ਮਹਿਸੂਸ ਕਰਵਾ ਸਕਦੇ।
ਜੀ।
ਕਿਉਂਕਿ ਆਜ਼ਾਦੀ ਦੇ ਦਿਹਾੜੇ ਦੇ ਉੱਤੇ ਜਦੋਂ ਇਸ ਤਰ੍ਹਾਂ ਦੀਆਂ ਅਦਾਇਗੀਆਂ ਕੀਤੀਆਂ ਜਾਂਦੀਆਂ ਨੇ ਤਾਂ ਬਿਲਕੁਲ ਸਾਡੇ ਸਿੱਖਾਂ ਵਿੱਚ ਰੋਹ ਪੈਦਾ ਹੁੰਦਾ ਨਜ਼ਰ ਆਉਂਦਾ ਕਿ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਬਿਲਕੁਲ ਆਜ਼ਾਦੀ ਨਹੀਂ, ਅਸੀਂ ਅਜੇ ਵੀ ਗੁਲਾਮੀ ਦੇ ਜੰਜੀਰਾਂ ਵਿੱਚ ਜਕੜੇ ਹੋਏ ਹਾਂ, ਅਸੀਂ ਅਜੇ ਵੀ ਉਹਨਾਂ ਲੋਕਾਂ ਦੇ ਅਧੀਨ ਆ ਜਿਨ੍ਹਾਂ ਨੂੰ ਕਿ ਅਸੀਂ ਆਪਣਾ ਖੂਨ ਪਸੀਨਾ ਸਿੰਜ ਕੇ ਜਿਹੜੀ ਆਜ਼ਾਦੀ ਦਵਾਈ ਹੈ।
ਜੀ ਜੀ
ਆਜ਼ਾਦ ਤਾਂ ਉਹ ਨੇ, ਅਸੀਂ ਤਾਂ ਅਜੇ ਫਿਲਹਾਲ ਗੁਲਾਮ ਹੀ ਨਜ਼ਰ ਆ ਰਹੇ ਹਾਂ। ਤਾਂ ਕਿ ਸਾਨੂੰ ਕਿਸੇ ਵੀ ਫਰੰਟ ਦੇ ਉੱਤੇ ਦੇਖੋ ਗੱਲ ਕੀਤੀ ਜਾਵੇ, ਅਗਰ ਆ ਪਿੱਛੇ ਹੁਣ ਜੰਗ ਲੱਗੀ ਸੀ ਤਾਂ ਉੱਥੇ ਵੀ ਸਾਡੇ ਸਿੱਖਾਂ ਦੇ ਸਿੱਖ ਰੈਜੀਮੈਂਟਾਂ ਨੂੰ ਅੱਗੇ ਕੀਤਾ ਗਿਆ ਸੀ, ਨਾ ਕਿ ਦੂਸਰੀਆਂ ਰੈਜੀਮੈਂਟਾਂ ਨੂੰ।
ਜੀ ਜੀ ਹਾਂਜੀ ਹਾਂਜੀ।
ਕਿਉਂਕਿ ਜਦੋਂ ਤੱਕ ਕਿਤੇ ਮਰਨ ਦਾ ਟਾਈਮ ਹੈ, ਕਿਤੇ ਕੋਈ ਔਖਿਆਈ ਦਾ ਟਾਈਮ ਹੈ, ਉੱਥੇ ਸਿੱਖਾਂ ਨੂੰ ਅੱਗੇ ਕੀਤਾ ਜਾਂਦਾ ਹੈ। ਜਦੋਂ ਕਿਤੇ ਸਿੱਖਾਂ ਨੂੰ ਕਿਸੇ ਚੀਜ਼ ਦੀ ਲੋੜ ਪੈਂਦੀ ਹੈ ਤਾਂ ਉੱਥੇ ਸਿੱਖਾਂ ਨੂੰ ਬੈਕ ਫਰੰਟ ਤੇ ਲਿਆ ਕੇ ਉਹਨਾਂ ਨਾਲ ਦੁਰਵਿਵਹਾਰ ਕੀਤਾ ਜਾਂਦਾ, ਉਹਨਾਂ ਨੂੰ ਨਿਰਾਦਰ ਕੀਤਾ ਜਾਂਦਾ। ਇਹ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਜੀ।
ਮੱਲੀ ਸਾਹਿਬ, ਇਹੀ ਗੱਲ ਇੱਕ ਹੋਰ ਸਾਹਮਣੇ ਆਉਂਦੀ ਹੈ। ਦੇਖੋ, ਇੱਕ ਡੇਰਾ ਰਾਮ ਰਹੀਮ ਦਾ ਮੁਖੀ ਹੈ, ਉਹ ਬਲਾਤਕਾਰ ਹੈ, ਯਾਨੀ ਕਾਤਲ ਵੀ ਹੈ, ਉਹਨੂੰ ਤਾਂ ਹਰਿਆਣਾ ਸਰਕਾਰ ਛੁੱਟੀ ਦੇ ਦਿੰਦੀ ਹੈ, ਪੈਰੋਲ। ਜਦੋਂ ਸਾਡੇ ਬੰਦੀ ਸਿੰਘਾਂ ਦੀ ਗੱਲ ਆਉਂਦੀ ਹੈ ਤਾਂ ਨਾ ਸਾਡੀ ਪੰਜਾਬ ਸਰਕਾਰ ਬੋਲਦੀ ਹੈ, ਨਾ ਕੇਂਦਰ ਸਰਕਾਰ ਬੋਲਦੀ ਹੈ, ਇਹਨਾਂ ਨੂੰ ਪੈਰੋਲ ਹੀ ਨਹੀਂ ਮਿਲਦੀ। ਦੇਖੋ, 32-32 ਸਾਲ ਤੋਂ ਅੰਦਰ ਬੈਠੇ ਆ ਬੰਦੀ ਸਿੰਘ ਰਾਜੋਆਣਾ ਵਰਗੇ।
ਬਿਲਕੁਲ ਸੋਢੀ ਸਾਹਿਬ, ਦੇਖੋ ਸੁਪਰੀਮ ਕੋਰਟ, ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ ਵੀ ਨੇ ਕਿ ਜਿਹੜੇ ਸਜ਼ਾਵਾਂ ਭੁਗਤ ਚੁੱਕੇ ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇ, ਪਰ ਫਿਰ ਵੀ ਦੇਖੋ ਅਜੇ ਤੱਕ ਸੈਂਟਰ ਸਰਕਾਰ ਵੱਲੋਂ ਸਖਤ ਰੁਖ ਅਪਣਾਇਆ ਜਾ ਰਿਹਾ, ਉਹਨਾਂ ਨੂੰ ਨਹੀਂ ਛੱਡਿਆ ਜਾ ਰਿਹਾ।
ਜੀ ਜੀ
ਕਿਉਂ ਨਹੀਂ ਛੱਡਿਆ ਜਾ ਰਿਹਾ? ਜਦੋਂ ਕਿ ਇੱਕ ਲਾਅ ਹੈ, ਇੱਕ ਕਾਨੂੰਨ ਹੈ, ਆਪਣੇ ਦੇਸ਼ ਦਾ ਸੰਵਿਧਾਨ ਹੈ ਜਿਸ ਵਿੱਚ ਕਾਨੂੰਨ ਹੈ ਕਿ ਉਹ ਜੋ ਵੀ ਕੋਈ ਅਪਰਾਧੀ ਹੈ, ਜੇ ਕਿਸੇ ਨੇ ਅਪਰਾਧ ਕੀਤਾ ਹੈ, ਉਹ ਅਗਰ ਆਪਦੀ ਸਜ਼ਾ ਭੁਗਤ ਚੁੱਕਾ ਤਾਂ ਉਸ ਨੂੰ ਨਾਲ ਦੀ ਨਾਲ ਰਿਲੀਜ਼ ਕੀਤਾ ਜਾਂਦਾ ਹੈ। ਪਰ ਸਾਡੇ ਜਿਹੜੇ ਬੰਦੀ ਸਿੰਘ ਨੇ ਰਿਲੀਜ਼ ਤਾਂ ਕੀ ਕਰਨਾ, ਉਹਨਾਂ ਨੂੰ ਪਰੋਲ ਤੱਕ ਵੀ ਨਹੀਂ ਦਿੱਤੀ ਜਾਂਦੀ, ਉਹਨਾਂ ਨੂੰ ਆਪਣੇ ਜਿਹੜੇ ਪਰਿਵਾਰਾਂ ਨਾਲ ਵੀ ਸਹੀ ਢੰਗ ਤਰੀਕੇ ਨਾਲ ਨਹੀਂ ਮਿਲਣ ਦਿੱਤਾ ਜਾਂਦਾ।
ਜੀ ਜੀ
ਗੱਲ ਕੀਤੀ ਜਾਵੇ ਡਿਬਰੂਗੰਜ ਦੇ ਵਿੱਚ ਜੇਲ੍ਹ 'ਚ ਜਿਹੜੇ ਨੇ ਭਾਈ ਅੰਮ੍ਰਿਤਪਾਲ ਜਾਂ ਉਹਨਾਂ ਦੇ ਜਿਹੜੇ ਸਾਥੀ ਨੇ, ਉਹਨਾਂ ਦੇ ਪਰਿਵਾਰ ਵੀ ਜਦੋਂ ਤਰੀਕਾਂ ਤੇ ਆਉਂਦੇ ਨੇ ਉਹਨਾਂ ਨੂੰ ਨਹੀਂ ਮਿਲਣ ਦਿੱਤਾ ਜਾਂਦਾ।
ਜੀ ਜੀ।
ਕੀ ਐਡਾ ਵੱਡਾ ਉਹਨਾਂ ਨੇ ਕੋਈ ਕ੍ਰਾਈਮ ਕੀਤਾ ਹੈ ਜਾਂ ਕੋਈ ਉਹਨਾਂ ਨੇ ਹੱਤਿਆ ਕੀਤੀ ਹੈ ਕਿ ਜਿਸ ਅਧੀਨ ਕਿ ਉਹ ਜਿਹੜੀ ਸਜ਼ਾ ਵੀ ਭੁਗਤ ਰਹੇ ਨੇ, ਪਰ ਉਹਨਾਂ ਦੇ ਪਰਿਵਾਰਾਂ ਨੂੰ ਉਹਨਾਂ ਨੂੰ ਮਿਲਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ। ਦੂਸਰੇ ਪਾਸੇ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਰਾਮ ਰਹੀਮ ਵਰਗੇ ਜਿਹੜੇ ਬਲਾਤਕਾਰੀ ਨੇ, ਜਿਨ੍ਹਾਂ ਨੇ ਵੱਡੇ ਵੱਡੇ ਜਿਹੜੇ ਦੋਸ਼ ਲੱਗੇ ਹੋਏ ਨੇ, ਉਹ ਇੱਕ ਸਾਲ ਦੇ ਵਿੱਚ ਤਿੰਨ ਤਿੰਨ ਪਰੋਲਾਂ ਲੈ ਕੇ ਆਜ਼ਾਦੀ ਦੇ ਨਾਲ ਘੁੰਮਦੇ ਨੇ ਤੇ ਐਸ਼ ਪ੍ਰਸਤੀਆਂ ਕਰਦੇ ਨੇ ਆ ਕੇ, ਇਹੀ ਜਿਹੜਾ ਰੋਸ ਆ ਸਾਡੇ ਸਿੱਖਾਂ 'ਚ ਕਿ ਸਾਡੇ ਸਿੱਖਾਂ ਨਾਲ ਹੀ ਕਿਉਂ ਨਜਾਇਜ਼ੀ ਕੀਤੀ ਜਾਂਦੀ ਹੈ। ਅਗਰ ਕੋਈ ਕਾਨੂੰਨ ਆ ਤਾਂ ਸਾਰਿਆਂ ਵਾਸਤੇ ਬਰਾਬਰ ਹੋਣਾ ਚਾਹੀਦਾ, ਸਭ ਨੂੰ ਬਰਾਬਰ ਅਧਿਕਾਰ ਮਿਲਣੇ ਚਾਹੀਦੇ, ਪਰੋਲ ਮਿਲਣੀ ਹੈ ਤਾਂ ਸਭ ਨੂੰ ਬਰਾਬਰ ਮਿਲੇ, ਨਹੀਂ ਤਾਂ ਜਿਹੜਾ ਕਾਨੂੰਨ ਅਨੁਸਾਰ ਕਿਸੇ ਨੂੰ ਵੀ ਜਿਹੜੀ ਸਜ਼ਾ ਉਸ ਦੇ ਆਧਾਰ ਤੇ ਪਰੋਲ ਨਹੀਂ ਮਿਲਣੀ ਚਾਹੀਦੀ। ਪਰ ਰਾਮ ਰਹੀਮ ਦੀ ਜਿਹੜੀ ਸਜ਼ਾ ਵਾਲੀ ਗੱਲ ਹੈ ਉਹ ਲਹਿਦਾ, ਪਰ ਸਾਡੇ ਬੰਦੀ ਸਿੱਖਾਂ ਨੇ ਤਾਂ ਆਪਦੀ ਸਜ਼ਾ ਭੁਗਤ ਵੀ ਚੁੱਕੇ ਨੇ, ਕੰਮ ਨਿਬੜ ਵੀ ਚੁੱਕਿਆ, ਪਰ ਉਹਨਾਂ ਨੂੰ ਅਜੇ ਤੱਕ ਰਿਲੀਜ਼ ਨਹੀਂ ਕੀਤਾ ਗਿਆ, ਉਹਨਾਂ ਨੂੰ ਅਜੇ ਤੱਕ ਨਹੀਂ ਛੱਡਿਆ ਗਿਆ।
ਜੀ ਜੀ
ਬਹੁਤ ਵੱਡੀਆ ਜਿਹੜਾ ਸਿੱਖ ਕੌਮ ਵਿੱਚ ਇਸ ਚੀਜ਼ ਦਾ ਰੋਸ ਹੈ ਜੀ।
ਮੱਲੀ ਸਾਹਿਬ, ਇੱਕ ਨਾ ਗੱਲ ਹੋਰ ਵੀ ਨਿਕਲ ਕੇ ਆਉਂਦੀ ਹੈ, ਮੈਂ ਇਹ ਚੈਨਲ ਤੇ ਗੱਲ ਕਹਿਣਾ ਨਹੀਂ ਚਾਹੁੰਦਾ, ਪਰ ਹੁਣ ਇਹ ਗੱਲਾਂ ਨਿਕਲਦੀਆਂ ਨੇ, ਕਰੀਏ ਕਿ ਸਾਨੂੰ ਵੀ ਲੋਕ ਕਮੈਂਟ ਕਰਦੇ ਨੇ, ਤੁਹਾਨੂੰ ਵੀ ਪੁੱਛਣਗੇ, ਮੈਨੂੰ ਵੀ ਪੁੱਛਣਗੇ। ਦੇਖੋ, ਉੱਥੇ ਨਾ ਜਿਹੜੀ ਸਰਕਾਰ ਹੈ ਸੈਂਟਰ ਦੇ ਵਿੱਚ, ਤੁਸੀਂ ਸਹੀ ਕਿਹਾ, ਮਤਰੇਆ ਮਾਂ ਵਰਗਾ ਸਾਡੇ ਨਾਲ ਵਿਹਾਰ ਕੀਤਾ ਜਾਂਦਾ, ਚਾਹੇ ਕਾਂਗਰਸ ਸਰਕਾਰ ਬਣੇ ਚਾਹੇ ਬੀਜੇਪੀ ਦੀ ਬਣੇ। ਉਹ ਯਾਨੀ ਕਿ ਪੀਲੀਆਂ ਨਿੱਕਰਾਂ ਵਾਲੇ, ਜਿਹੜੇ ਖਾਕੀ ਨਿੱਕਰਾਂ ਵਾਲੇ, ਇਹ ਆਪਣੀ ਧੌਣ ਜਮਾ ਰਹੇ ਨੇ। ਤੁਹਾਨੂੰ ਦੱਸ ਦੇਣਾ ਫਿਰ ਤਾਂ ਦੀਪ ਸਿੱਧੂ ਮਰਹੂਮ, ਜੋ ਅੱਜ ਨਹੀਂ ਹੈ ਦੁਨੀਆ ਦੇ ਵਿੱਚ, ਉਹਨਾਂ ਨੇ ਜਿਹੜਾ ਉੱਥੇ ਝੰਡਾ ਚੜਾਇਆ ਸੀਗਾ 26 ਤਰੀਕ ਨੂੰ, ਉਹ ਸਹੀ ਸੀਗਾ, ਤੇ ਜਿਹੜੇ ਖਾਲਿਸਤਾਨ ਦੀ ਮੰਗ ਉੱਠਦੀ ਹੈ ਫਿਰ ਉਹ ਸਹੀ ਹੈ। ਫਿਰ ਖਾਲਿਸਤਾਨ ਦੀ ਮੰਗ ਤਾਂ ਨੌਜਵਾਨ ਕਰਨਗੇ ਨਾ ਪੰਜਾਬ ਦੇ, ਜੇ ਐਦਾਂ ਸਾਡੇ ਨਾਲ ਹੋਏਗਾ।
ਬਿਲਕੁਲ ਸੋਢੀ ਸਾਹਿਬ, ਮੈਂ ਪਹਿਲਾਂ ਹੀ ਇਹ ਗੱਲ ਦਾ ਜ਼ਿਕਰ ਕਰਕੇ ਆ ਚੁੱਕਿਆ ਕਿ ਜਦੋਂ ਸਿੱਖਾਂ ਦੇ ਵਿੱਚ, ਸਾਡੇ ਨੌਜਵਾਨਾਂ ਵਿੱਚ ਇਹ ਚੀਜ਼ ਦਾ ਰੋਸ ਹੈ ਕਿ ਅਸੀਂ ਆਜ਼ਾਦੀ ਲਈ ਆਪਣੇ ਖੂਨ ਪਸੀਨੇ ਸਿੰਜ ਕੇ ਸਾਡੇ ਪੁਰਖਿਆਂ ਨੇ, ਸਾਡੇ ਨੌਜਵਾਨ ਸੂਰਵੀਰਾਂ ਨੇ, ਪਰ ਉਹ ਆਜ਼ਾਦੀ ਜਿਹੜੀ ਸਾਨੂੰ ਅਜੇ ਵੀ ਜਿਹੜੀ ਗੁਲਾਮੀ ਮਹਿਸੂਸ ਕਰਦੀ ਨਜ਼ਰ ਆ ਰਹੀ ਹੈ। ਆਜ਼ਾਦੀ ਜਿਨ੍ਹਾਂ ਨੇ ਕੁਰਬਾਨੀਆਂ ਵੀ ਨਹੀਂ ਦਿੱਤੀਆਂ, ਅੱਜ ਉਹ ਲੋਕ ਜਾ ਕੇ ਸਾਡੇ ਉੱਤੇ ਸਰਦਾਰੀਆਂ ਕਰਦੇ ਨੇ, ਸਾਡੇ ਉੱਤੇ ਚੌਧਰਾਂ ਕਰਦੇ ਨੇ, ਸਾਡੇ ਸਿਰ ਤੇ ਬੈਠ ਕੇ ਉਹ ਰਾਜ ਕਰ ਰਹੇ ਨੇ। ਸਾਨੂੰ ਕਿਤੇ ਨਾ ਕਿਤੇ ਜਾ ਕੇ ਜਿਹੜਾ ਭਾਰਤ ਵਿੱਚ ਰਹਿ ਕੇ ਵੀ ਸਾਨੂੰ ਆਪਣਾ ਹਿੱਸਾ ਨਹੀਂ ਸਮਝਿਆ ਜਾਂਦਾ, ਸਾਡੇ ਨਾਲ ਦੁਰਵਿਵਹਾਰ ਕੀਤੇ ਜਾਂਦੇ ਨੇ। ਇਹੀ ਨਤੀਜਾ ਹੈ ਕਿ ਜਿਹੜਾ ਸਾਡੇ ਨੌਜਵਾਨ ਸਿੱਖ ਨੇ ਜਾਂ ਛੋਟੇ ਕਹਿ ਸਕਦੇ ਆਪਾਂ ਜੋ ਵੀ ਕਬੀਲੇ ਨੇ, ਉਹਨਾਂ ਨੂੰ ਇਹੀ ਮੰਗ ਹੈ ਉਹਨਾਂ ਦੀ ਕਿ ਸਾਡਾ ਜਿਹੜਾ ਵੱਖਰਾ ਰਾਜ ਬਣਾਇਆ ਜਾਵੇ, ਸਾਡੀ ਵੱਖਰੀ ਹੋਂਦ ਬਣਾਈ ਜਾਵੇ।
ਜੀ
ਜਿਹੜੀ ਦੀਪ ਸਿੱਧੂ ਉਹਨਾਂ ਨੇ ਗੱਲ ਕੀਤੀ ਸੀ, ਉਹ ਬਿਲਕੁਲ ਉਹਨਾਂ ਨੇ ਜਿਹੜਾ ਝੰਡਾ ਲਹਿਰਾਇਆ ਸੀ ਬਿਲਕੁਲ ਸਹੀ ਲਹਿਰਾਇਆ ਸੀ। ਦਿੱਲੀ ਦੇ ਅਜੇ ਤੱਕ ਇਹ ਤੋਂ ਪਹਿਲਾਂ ਵੀ ਆਪਾਂ ਦੇਖਿਆ ਕਿ ਦਿੱਲੀ ਜਿਹੜੀ ਹੈ ਇਹਦੇ ਤੋਂ ਆਪਾਂ ਇਹਨਾਂ ਨੇ ਆਪਾਂ ਨੂੰ ਦਿੱਤਾ ਨਹੀਂ ਕੁਛ, ਇਹਨਾਂ ਤੋਂ ਆਪਾਂ ਨੇ ਖੋਹ ਕੇ ਲਿਆ ਜੋ ਕੁਛ ਲਿਆ।
ਜੀ ਜੀ ਹਾਂ
ਹੁਣ ਵੀ ਉਹ ਦਿਨ ਦੂਰ ਨਹੀਂ ਕਿ ਜਿਸ ਤਰ੍ਹਾਂ ਇਹ ਸਾਡੇ ਨਾਲ ਵਿਤਕਰੇ ਕੀਤੇ ਜਾਂਦੇ ਨੇ, ਸਿੱਖ ਕੌਮ ਨਾਲ, ਪੰਜਾਬੀਆਂ ਨਾਲ ਦੁਰਵਿਵਹਾਰ ਕੀਤਾ ਜਾਂਦਾ, ਤੇ ਕਿਤੇ ਨਾ ਕਿਤੇ ਜਾ ਕੇ ਇਹ ਨਤੀਜੇ ਨੇ ਜਿਹੜੇ ਦੁਬਾਰਾ ਨਾ ਕਿਤੇ ਰਿਪੀਟ ਕੀਤੇ ਜਾਣ। ਜਿਵੇਂ ਕਿ 84 ਵੇਲੇ ਆਪਾਂ ਸਿੱਖਿਆ ਸੀ ਕਿ ਸਿੱਖਾਂ ਦੇ ਬੱਚਿਆਂ ਨੂੰ ਫੜ ਫੜ ਕੇ ਉਹਨਾਂ ਨੂੰ ਜਾ ਕੇ ਟਾਰਗੇਟ ਕੀਤਾ ਜਾਂਦਾ ਸੀ, ਉਹਨਾਂ ਦੇ ਹਰਾਸਮੈਂਟ ਕੀਤਾ ਜਾਂਦਾ ਸੀ। ਹੁਣ ਵੀ ਜਿਹੜਾ ਇਹ ਦੁਬਾਰਾ ਫਿਰ ਸੀਐਮ ਦੀ ਸਰਕਾਰ ਜਿਹੜੀ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਿਆ, ਤਾਂ ਪੁਲਿਸ ਨੂੰ ਇੰਨੀ ਖੁੱਲ੍ਹ ਮਿਲ ਚੁੱਕੀ ਹੈ ਕਿ ਉਹ ਕਿਸ ਤਰ੍ਹਾਂ ਜਾ ਕੇ ਪੁਲਿਸ ਮੁਕਾਬਲੇ ਕੀਤੇ ਜਾਂਦੇ ਨੇ ਸਾਡੇ ਨੌਜਵਾਨਾਂ ਨਾਲ। ਇੱਕ ਪੁਲਿਸ ਦੀ ਕੋਈ ਸਟੱਡੀ ਦੇ ਵਿੱਚ ਜਿਹੜਾ ਬੰਦਾ ਉਹ ਉਹਨੂੰ ਉਹ ਲੈ ਕੇ ਜਾਂਦੇ ਆ ਕਿ ਬਰਾਮਦਗੀ ਕਰਾਉਣੀ ਹੈ, ਤਾਂ ਉੱਥੇ ਜਾ ਕੇ ਦਿਖਾਇਆ ਜਾਂਦਾ ਕਿ ਸਾਡੀ ਪਿਸਟਲ ਲੈ ਕੇ ਸਾਡੇ ਉੱਤੇ ਇਹਨੇ ਚਲਾਉਣ ਦੀ ਕੋਸ਼ਿਸ਼ ਕੀਤੀ, ਤਾਂ ਉਸ ਦਾ ਮੁਕਾਬਲਾ ਦਿਖਾਇਆ ਜਾਂਦਾ।
ਜੀ ਜੀ
ਕਿੱਡੀ ਵੱਡੀ ਘਿਨਾਉਣੀ ਹਰਕਤ ਹੈ ਕਿ 4-5 ਬੰਦਿਆਂ ਦੀ ਸਿਕਿਉਰਿਟੀ ਦੇ ਵਿੱਚੋਂ ਤੁਹਾਡਾ ਹਥਿਆਰ ਖੋਹ ਕੇ ਤੁਹਾਡੇ ਤੇ ਚਲਾਵੇਗਾ। ਇਹ ਬਹੁਤ ਵੱਡੀਆਂ ਗੱਲਾਂ ਨੇ।
ਜਿਹੜੀਆਂ ਕਿ ਹੁਣ ਦੁਬਾਰਾ ਫੇਰ ਵਾਪਰਦੀਆਂ ਨਜ਼ਰ ਆ ਰਹੀਆਂ ਨੇ। ਪਰਮਾਤਮਾ ਕਰੇ ਕਿ ਸਾਡੇ ਨੌਜਵਾਨਾਂ ਨੂੰ ਬੁੱਧੀ ਬਖਸ਼ੇ, ਬਲ ਬਖਸ਼ੇ, ਉਹ ਇਸ ਪਾਸੇ ਨਾ ਚੱਲਣ ਤੇ ਆਪਦਾ ਸਹੀ ਦਿਮਾਗ ਤੋਂ ਕੰਮ ਲੈਣ, ਕਿਉਂਕਿ ਸਰਕਾਰਾਂ ਜਿਹੜੀਆਂ ਨੇ ਉਹ ਹਮੇਸ਼ਾ ਸਾਡੇ ਸਿੱਖ ਨੌਜਵਾਨਾਂ ਨੂੰ, ਸਿੱਖ ਭਾਈਚਾਰੇ ਨੂੰ ਕੁਚਲਣਾ ਚਾਹੁੰਦੀਆਂ ਨੇ, ਇਹਨਾਂ ਨੂੰ ਥੱਲੇ ਦਬਾਉਣਾ ਚਾਹੁੰਦੀਆਂ ਨੇ, ਪਰ ਕਿਤੇ ਨਾ ਕਿਤੇ ਜਾ ਕੇ ਸਾਡਾ ਸਿੱਖ ਭਾਈਚਾਰਾ ਜੇ ਉਹ ਬਿਲਕੁਲ ਆਪਣੇ ਦਿਮਾਗ ਤੋਂ ਕੰਮ ਲੈ ਕੇ, ਆਪਣੇ ਗੁਰੂਆਂ ਪੀਰਾਂ ਦੇ ਆਸ਼ੀਰਵਾਦ ਲੈ ਕੇ ਅੱਗੇ ਵਧਦਾ ਨਜ਼ਰ ਆਵੇਗਾ ਜੀ।
ਤੁਸੀਂ ਸਹੀ ਗੱਲ ਕੀਤੀ ਐਨਕਾਊਂਟਰਾਂ ਵਾਲੀ। ਅਸੀਂ ਪਹਿਲਾਂ ਵੀ ਇੱਕ ਵਾਰ ਗੱਲ ਕਰ ਚੁੱਕੇ ਹਾਂ ਐਨਕਾਊਂਟਰਾਂ ਬਾਰੇ ਵੀ ਜਿਹੜੇ ਅੱਜ ਕੱਲ੍ਹ ਐਨਕਾਊਂਟਰ ਹੋ ਰਹੇ ਨੇ ਪੰਜਾਬ ਵਿੱਚ, ਉਹ ਦਿਖਾਵਾ ਹੋ ਰਿਹਾ। ਇੱਕ ਸਰਕਾਰ ਜਦੋਂ ਬਣੀ ਸੀ ਨਾ ਮੱਲੀ ਸਾਹਿਬ, ਤਾਂ ਲੋਕਾਂ ਨੂੰ ਇੱਕ ਪੰਜਾਬ ਦੇ ਨੂੰ ਆਸ ਸੀ ਵੀ ਨਵੀਂ ਸਰਕਾਰ ਆਈ ਹੈ, ਨਵਾਂ ਪੱਖ ਆਇਆ, ਸ਼ਾਇਦ ਸਾਡੀ ਗੱਲਬਾਤ ਸੁਣੀ ਜਾਏਗੀ, ਜੋ ਪੁਰਾਣੀ ਸਰਕਾਰਾਂ ਕਰਦੀਆਂ ਸੀ ਉਹ ਨਹੀਂ ਹੋਏਗਾ। ਪਰ ਉੱਦਾਂ ਹੀ ਐਨਕਾਊਂਟਰ ਹੋ ਰਹੇ ਨੇ, ਹਰ ਵਾਰ ਇੱਕੋ ਚੀਜ਼ ਦਿਖਾਈ ਜਾਂਦੀ। ਜਿਵੇਂ ਤੁਸੀਂ ਕਿਹਾ ਵੀ ਸਾਡੇ ਹਥਿਆਰ ਖੋਹ ਲਿਆ ਗਿਆ, ਅਸੀਂ ਤਾਂ ਉਹਨੂੰ ਬਰਾਮਦੀ ਕਰਾਉਣ ਗਏ ਸੀ। ਔਰ ਸਭ ਤੋਂ ਵੱਡੀ ਗੱਲ ਇਹ ਹੈ ਮੱਲੀ ਸਾਹਿਬ ਵੀ ਇੱਕ ਬੰਦਾ ਪੰਜ ਸੱਤ ਪੁਲਿਸ ਵਾਲਿਆਂ ਨੂੰ ਕਿਵੇਂ ਧੋਖਾ ਦੇ ਕੇ ਉਹਨਾਂ ਦਾ ਫਾਇਰ ਕਿਵੇਂ ਕਰ ਦਿੰਦਾ, ਇਹ ਹੈਰਾਨਗੀ ਗੱਲ ਹੈ। ਔਰ ਗੋਲੀ ਹਰ ਵਾਰ ਪੁਲਿਸ ਵਾਲਿਆਂ ਦੀ ਲੱਗਦੀ ਹੈ ਬੰਦੇ ਨੂੰ, ਬੰਦੇ ਦੀ ਗੋਲੀ ਕਦੇ ਨਹੀਂ ਲੱਗਦੀ ਪੁਲਿਸ ਵਾਲਿਆਂ ਨੂੰ।
ਬਿਲਕੁਲ ਸੋਢੀ ਸਾਹਿਬ, ਜਿਹੜਾ ਮੁਲਜ਼ਮ ਨੂੰ ਨਾਲ ਲੈ ਕੇ ਜਾਂਦੇ ਨੇ ਹਥਿਆਰਾਂ ਦੀ ਬਰਾਮਦਗੀ ਕਰਾਉਣ ਵਾਸਤੇ, ਤਾਂ ਉੱਥੇ ਦਿਖਾਇਆ ਕੀ ਜਾਂਦਾ ਹੈ ਕਿ ਦੋ ਬੰਦੇ ਇਹਨੂੰ ਛੁਡਾਉਣ ਵਾਸਤੇ ਆਏ, ਅਸੀਂ ਫਾਇਰਿੰਗ ਕੀਤੀ, ਉਹ ਭੱਜਣ 'ਚ ਸਫਲ ਹੋ ਗਏ, ਜਿਹੜੇ ਬੰਦੇ ਨੂੰ ਫੜਿਆ ਉਹਦੇ ਗੋਲੀ ਲੱਗੀ, ਜਿਹੜੇ ਛੁਡਾਉਣ ਆਏ ਨੇ ਉਹਨਾਂ ਦੇ ਤਾਂ ਗੋਲੀ ਲੱਗੀ ਨਹੀਂ, ਜਿਹੜੇ ਨੂੰ ਤੁਸੀਂ ਬਰਾਮਦਗੀ ਕਰਾਉਣ ਗਏ ਉਹਦੇ ਤੁਸੀਂ ਗੋਲੀ ਮਾਰ ਕੇ ਐਨਕਾਊਂਟਰ ਕਰਦੇ ਹੋ।
ਜੀ
ਤੇ ਇਹ ਕਿੱਡੀਆਂ ਵੱਡੀਆਂ ਤਰਾਸਦੀਆਂ ਨੇ ਕਿ ਇਹ ਦੁਬਾਰਾ ਰਿਪੀਟ ਕਰਾਉਣਾ ਚਾਹੁੰਦੇ ਨੇ ਜਿਹੜੀ 84 ਹੈ। ਪਰ ਤਾਂ ਹੀ ਅਸੀਂ ਕਹਿੰਦੇ ਵੀ ਮਾਲਕ ਬੁੱਧੀ ਬਖਸ਼ੇ ਸਾਡੇ ਸਿੱਖ ਨੌਜਵਾਨ ਦੇ ਬੱਚਿਆਂ ਨੂੰ ਕਿ ਉਹ ਇਸ ਲਾਈਨ ਪਾਸੇ ਵੱਲ ਨਾ ਚੱਲਣ, ਆਪਣੇ ਦੇਸ਼ ਦੀ ਜਿਵੇਂ ਪਹਿਲਾਂ ਅਸੀਂ ਲੀਹਾਂ ਤੇ ਆਏ, ਤਰੱਕੀ ਵੱਲ ਵਧਦੇ ਨਜ਼ਰ ਆ ਰਿਹਾ, ਉਹ ਇਸ ਤਰੱਕੀ ਵੱਲ ਹੀ ਅੱਗੇ ਵਧਦੇ ਨਜ਼ਰ ਆਉਣ ਤੇ ਸ਼ਾਂਤਮਈ ਤਰੀਕੇ ਨਾਲ ਹੀ ਅਸੀਂ ਜੋ ਆਪਣੇ ਹੱਕ ਨੇ, ਅਧਿਕਾਰ ਨੇ, ਅਸੀਂ ਲਵਾਂਗੇ।
ਜੀ ਜੀ
ਕਿਉਂਕਿ ਬੇਅੰਤ ਸਿੰਘ ਸਰਕਾਰ ਵੇਲੇ ਵੀ ਤੁਹਾਨੂੰ ਯਾਦ ਹੋਵੇਗਾ ਇਹੀ ਦੌਰ ਸੀ ਜਿਹੜਾ ਉਹ ਹੁਣ ਚੱਲਦਾ, ਕਿ ਉਸ ਵੇਲੇ ਵੀ ਜਿਹੜੀ ਪੁਲਿਸ ਨੂੰ ਇੰਨੀ ਖੁੱਲ੍ਹ ਸੀ ਕਿ ਉਹ ਜਿੰਨੇ ਵੱਧ ਕੋਈ ਕ੍ਰਾਈਮ ਕਰਦਾ ਸੀ ਪੁਲਿਸ ਅਧਿਕਾਰੀ, ਉਹਨੂੰ ਫੀਤੀਆਂ ਲਾਈਆਂ ਜਾਂਦੀਆਂ ਸੀ।
ਹਾਂਜੀ ਹਾਂਜੀ
ਹੁਣ ਵੀ ਤੁਹਾਡੇ ਸਾਹਮਣੇ ਆ ਸੀਐਮ ਸਾਹਿਬ ਨੇ ਦੇਖੋ ਇੱਕ ਕਿੱਡਾ ਵੱਡਾ ਜਿਹੜਾ ਪੰਜਾਬ ਸਰਕਾਰ ਦੀ ਪੁਲਿਸ ਨੂੰ ਛੂਟ ਦਿੱਤੀ ਹੈ ਕਿ ਕੋਈ ਕਿਲੋ ਹੀਰੋ ਨੂੰ ਫੜੇਗਾ ਜਾਂ ਕੁਛ ਫੜੇਗਾ, ਉਹਨੂੰ 50 ਲੱਖ ਜਾਂ ਲੱਖ ਰੁਪਏ 50,000 ਉਹਨੂੰ ਇਨਾਮ ਦਿੱਤਾ ਜਾਵੇਗਾ।
ਜੀ।
ਤਾਂ ਕਿਉਂ ਨਹੀਂ ਪੁਲਿਸ ਜਿਹੜੀ ਉਹ ਜ਼ਬਰਦਸਤੀ ਸਾਡੇ ਨੌਜਵਾਨਾਂ ਦੇ ਉੱਤੇ ਇਸ ਤਰ੍ਹਾਂ ਦੇ ਝੂਠੇ ਪਰਚੇ ਪਾ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕੇਗੀ? ਕਿਉਂਕਿ ਇੱਕ ਪਾਸੇ ਤਾਂ ਉਹਨਾਂ ਨੇ ਕੇਸ ਪੂਰੇ ਕਰੇਗੀ, ਦੂਸਰੇ ਪਾਸੇ ਉਹਨਾਂ ਨੂੰ ਇਨਾਮ ਮਿਲੇਗੇ। ਇਹ ਚੀਜ਼ ਦਾ ਵੀ ਜਿਹੜਾ ਪੁਲਿਸ ਨਜਾਇਜ਼ ਫਾਇਦਾ ਉਠਾਵੇਗੀ। ਪਹਿਲਾਂ ਵੀ ਅਸੀਂ ਦੇਖਿਆ ਕਿ ਪਿੱਛੇ ਜਿਹੜਾ ਚਲਾਇਆ ਸੀ ਇਹਨਾਂ ਨੇ, ਮੁਹਿੰਮ ਚਲਾਈ ਸੀ ਪੰਜਾਬ ਸਰਕਾਰ ਨੇ ਕਿ ਇੰਨੀ ਤਰੀਕ ਤੱਕ ਅਸੀਂ ਨਸ਼ਾ ਮੁਕਤ ਪੰਜਾਬ ਕਰਾਂਗੇ, ਤਾਂ ਉਸ ਦੇ ਅਧੀਨ ਵੀ ਪੰਜਾਬ ਦੇ ਵਿੱਚ ਪੁਲਿਸ ਅਧਿਕਾਰੀਆਂ ਨੇ ਜਿਹੜੇ ਨੌਜਵਾਨ ਸੀ, ਜਿਹੜੇ ਕੋਈ ਅਫੀਮ ਭੁੱਕੀ ਖਾਂਦੇ ਸੀ ਜਾਂ ਸਮੈਕ ਦਾ ਨਸ਼ਾ ਲੈਂਦੇ ਸੀ, ਉਹਨਾਂ ਉੱਪਰ 2-2, 10-10, 10-10, 20-20 ਗ੍ਰਾਮ ਸਮੈਕ ਪਾ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕਿਆ ਨਜਾਇਜ਼।
ਜੀ ਜੀ
ਇਹ ਜਿਹੜਾ ਇਹ ਰੁਝਾਨ ਦੁਬਾਰਾ ਫਿਰ ਰਿਪੀਟ ਹੁੰਦਾ ਨਜ਼ਰ ਆ ਰਿਹਾ।
ਜੀ ਜੀ।
ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਕਿਤੇ ਨਾ ਕਿਤੇ ਜਾ ਕੇ ਜੋ ਨਸ਼ੇ ਨੌਜਵਾਨ ਸਾਡੇ ਨਸ਼ਿਆਂ ਦੀ ਦਲਦਲ 'ਚ ਫਸੇ ਨੇ ਜਾਂ ਗਲਤ ਰਸਤਿਆਂ ਦੇ ਭਟਕੇ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਐਡਿਕਸ਼ਨ ਦੇ ਕੇ ਉਹਨਾਂ ਨੂੰ ਉਹਨਾਂ ਦੇ ਨਸ਼ੇ ਛਡਾਏ ਜਾਣ ਤੇ ਉਹਨਾਂ ਨੂੰ ਮੁੱਖ ਧਾਰਾ ਵਿੱਚ ਲਿਆ ਕੇ ਉਹਨਾਂ ਨੂੰ ਕੋਈ ਰੁਜ਼ਗਾਰ ਦਿੱਤਾ ਜਾਵੇ।
ਮੱਲੀ ਸਾਹਿਬ, ਸ਼ਰਮਾ ਜੀ ਲਾਈਨ ਤੇ ਆ ਰਹੇ, ਲੈ ਲਈਏ?
ਲੈ ਲਓ, ਲੈ ਲਓ।
ਹੋਲਡ ਕਰਿਓ ਤੁਸੀਂ, ਕੱਟਿਓ ਨਾ।
Hello hello hello, ਸਤਿ ਸ਼੍ਰੀ ਅਕਾਲ ਸ਼ਰਮਾ ਜੀ।
Hello, ਸਤਿ ਸ਼੍ਰੀ ਅਕਾਲ ਸੋਢੀ ਸਾਹਿਬ।
ਸ਼ਰਮਾ ਜੀ, ਗੁਲਜ਼ਾਰ ਮੱਲੀ ਜੀ, ਆਲੋ ਗੁਲਜ਼ਾਰ ਮੱਲੀ ਜੀ ਆਪਣੇ
ਸ਼ਰਮਾ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸ਼ਰਮਾ ਜੀ।
ਸਤਿ ਸ਼੍ਰੀ ਅਕਾਲ ਮੱਲੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਪੁਰਾਣੇ ਪੱਤਰਕਾਰ ਭਾਈਚਾਰੇ ਨਾਲ ਜੁੜੇ ਨੇ, ਤਿੰਨ ਚਾਰ ਨੂੰ ਜੁੜ ਰਹੇ ਨੇ, ਤੁਹਾਨੂੰ ਮਿਸ ਕਰ ਰਹੇ ਸੀਗੇ।
ਹਾਂ ਬਿਲਕੁਲ ਬਿਲਕੁਲ ਮੱਲੀ ਸਾਹਿਬ, ਬਹੁਤ ਮਿਸ ਕਰਦੇ, ਅਸੀਂ ਵੀ ਤੁਹਾਨੂੰ ਬਹੁਤ ਮਿਸ ਕਰਦੇ ਹਾਂ ਮਹਾਰਾਜ, ਆਇਆ ਕਰੋ।
ਠੀਕ ਹੈ, ਠੀਕ ਹੈ ਸ਼ਰਮਾ ਜੀ, ਮੈਂ ਥੋੜਾ ਬਾਹਰ ਚਲਾ ਗਿਆ ਸੀ, ਕੋਈ ਗੱਲ ਨਹੀਂ, ਆਪਾਂ ਦੁਬਾਰਾ ਚੈਨਲ ਨੂੰ ਰਿਪੀਟ ਕਰਾਂਗੇ।
ਜੀ ਜੀ sir, thank you sir, thank you.
ਚਲੋ ਸ਼ਰਮਾ ਜੀ, ਅੱਜ ਦਾ ਜਿਹੜਾ ਸਾਡਾ ਮੁੱਦਾ ਹੈ ਨਾ, ਉਹ ਦਿੱਲੀ ਨਾਲ ਰਿਲੇਟਡ ਹੈ। ਇੱਕ ਨਾਭੇ ਦੇ ਸਰਪੰਚ ਸਾਹਿਬ ਗਏ ਸੀਗੇ, ਉਹਨੂੰ ਇਨਵੀਟੇਸ਼ਨ ਬੁਲਾਇਆ ਗਿਆ ਸੀ ਮੋਦੀ ਸਾਹਿਬ ਵੱਲੋਂ ਤੇ ਵੀ ਮੇਰੀ ਸਪੀਚ ਸੁਣਨੀ ਹੈ, ਪਰ ਉੱਥੇ ਉਹਨਾਂ ਨੇ ਸ੍ਰੀ ਸਾਹਿਬ ਪਾਏ, ਕਕਾਰ ਪਾਏ ਹੋਏ ਸੀ ਤੇ ਉਹਨਾਂ ਨੂੰ ਗੇਟ ਦੇ ਅੰਦਰ ਸੁਰੱਖਿਆ ਗਾਰਡਾਂ ਨੇ ਦਾਖਲ ਨਹੀਂ ਹੋਣ ਦਿੱਤਾ। ਉਹ ਬੰਦਾ 3 ਘੰਟੇ ਬਹਿ ਕੇ ਭੁੱਖਾ ਭਾਣਾ ਵਾਪਸ ਆ ਗਿਆ। ਦੇਖੋ ਫੇਰ ਇੱਕ ਵਾਰ ਸਿੱਖ ਕੌਮ ਦੇ ਭਾਈਚਾਰੇ ਨਾਲ ਯਾਨੀ ਬੇਅਦਬੀ ਦੀ ਘਟਨਾ ਸਾਹਮਣੇ ਆ ਗਈ ਹੈ।
ਬਿਲਕੁਲ ਸੋਢੀ ਸਾਹਿਬ ਬਿਲਕੁਲ। ਪਹਿਲਾਂ ਤਾਂ ਅਸੀਂ ਸਰਪੰਚ ਸਾਹਿਬ ਨੂੰ ਕਹਿਣਾ ਚਾਹੁੰਦੇ ਕਿ ਮੋਦੀ ਸਾਹਿਬ ਨੂੰ ਜਾਣ ਦੀ ਕੀ ਲੋੜ ਸੀ?
ਨਹੀਂ ਬੁਲਾਇਆ ਸ਼ਰਮਾ ਜੀ, ਇਨਵੀਟੇਸ਼ਨ ਦਿੱਤਾ ਗਿਆ ਸੀ, ਬੁਲਾਇਆ ਗਿਆ ਸੀ, ਤੁਹਾਨੂੰ ਸਨਮਾਨਿਤ ਕਰਨਾ ਸੀ।
ਬਿਲਕੁਲ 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 ਇਨਵੀਟੇਸ਼ਨ ਦਿੱਤਾ ਗਿਆ ਸੀ, ਉਹਦਾ ਮਾਨ ਸਨਮਾਨ ਕਰਨਾ ਸਰਪੰਚ ਸਾਹਿਬ ਸਾਡਾ ਫਰਜ਼ ਬਣਦਾ ਜੀ। ਲੇਕਿਨ ਉਹ ਮੋਦੀ ਸਾਹਿਬ ਆ ਜਿਹੜੇ ਪੰਜਾਬ ਨੂੰ ਹਮੇਸ਼ਾ ਅੱਤਵਾਦੀਆਂ ਦੇ ਨਾਲ ਜੋੜਦੇ ਰਹੇ ਆ ਜੀ।
ਜੀ
ਜਦੋਂ ਚੰਨੀ ਸਾਹਿਬ 111 ਦਿਨ ਦੀ ਸਰਕਾਰ ਦੇ ਵਿੱਚ ਸੀਐਮ ਸੀਗੇ, ਮੋਦੀ ਸਾਹਿਬ ਨੇ ਕਿਆ ਡਰਾਮੇ ਕੀਤੇ ਸੀਗੇ, ਮੈਂ ਖੁੱਲ੍ਹ ਕੇ ਚੈਨਲ ਤੇ ਬੋਲਦਾ ਜੀ।
ਜੀ, ਜ਼ਰੂਰ ਜ਼ਰੂਰ।
ਕਿੰਨੇ ਉਹਨਾਂ ਨੇ ਡਰਾਮੇ ਕੀਤੇ ਸੀਗੇ, ਮੈਂ ਵੀ ਮੁਸ਼ਕਲ ਨਾਲ ਬਚ ਕੇ ਆਇਆ, ਮੈਂ ਇਹ ਕਰਕੇ ਆਇਆ, ਮੈਂ ਉਹ ਕਰਕੇ ਆਇਆ। ਇੱਕ ਸੈਂਟਰ ਸਰਕਾਰ ਤੋਂ ਬੰਦਾ, ਇੱਕ ਪ੍ਰਧਾਨ ਮੰਤਰੀ ਜੀ ਆਏ ਹੋਏ ਕਿਸੇ ਸੂਬੇ 'ਚ, ਉਹਨਾਂ ਨੂੰ ਆਪਣੇ ਸੂਬੇ 'ਚ ਨਹੀਂ ਜਾ ਸਕਦੇ, ਫਿਰ ਕਿਆ ਤੁਸੀਂ ਦਿੱਲੀ ਨਾਲ ਤੁਸੀਂ ਆਪਣੀ ਦੂਜੀ ਗੱਲ ਜਿਹੜੀ ਤੁਸੀਂ ਆਪਾਂ ਗੱਲ ਕਰਦੇ ਹਾਂ ਵੀ ਸੀਐਮ ਸਾਹਿਬ ਦਾ ਕਿਆ ਹੋਵੇ।
ਸ਼ਰਮਾ ਜੀ, ਤੁਹਾਡੀ ਆਵਾਜ਼ ਕਲੀਅਰ ਨਹੀਂ ਆ ਰਹੀ, ਮੈਂ ਮੱਲੀ ਸਾਹਿਬ ਤੋਂ ਕੀ ਜਵਾਬ ਲਾਂ?
ਜੀ ਜੀ, ਹੈਲੋ
ਤੁਹਾਡੀ ਆਵਾਜ਼ ਸਾਫ਼ ਨਹੀਂ ਆ ਰਹੀ, ਮੱਲੀ ਸਾਹਿਬ ਕੀ ਜਵਾਬ ਦੇਣਗੇ ਤੁਹਾਡੀ ਗੱਲ ਦਾ?
ਨਹੀਂ, ਮੈਂ ਸੁਣ ਰਿਹਾ, ਸੁਣ ਰਿਹਾ, ਸੁਣ ਰਿਹਾ, ਤੁਹਾਡੀ ਸਾਹਿਬ ਆਵਾਜ਼ ਆ ਰਹੀ ਹੈ, ਸੁਣ ਰਿਹਾ ਮੈਂ।
ਹੈਲੋ, ਆਵਾਜ਼ ਆ ਰਹੀ ਮੇਰੀ ਸਰ?
ਆ ਰਹੀ ਹੈ ਜੀ, ਬੋਲੋ, ਕੰਟੀਨਿਊ ਕਰੋ, ਮੱਲੀ ਸਾਹਿਬ ਜਵਾਬ ਦੇਣਗੇ ਤੁਹਾਡੀ ਗੱਲ ਦਾ।
ਹਾਂ, ਮੈਂ ਇਹ ਕਹਿ ਰਿਹਾ ਜੀ, ਕਿਹੜੀ ਦਿੱਲੀ ਦੀ ਗੱਲ ਕਰਦੇ ਆ ਜੀ ਆਪਾਂ? ਹਮੇਸ਼ਾ ਹੀ ਦਿੱਲੀ ਨੇ ਪੰਜਾਬ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਹਮੇਸ਼ਾ ਹੀ ਜਿਹੜਾ ਮਤਰੇਈ ਮਾਂ ਵਾਲਾ ਜਿਹੜਾ ਵਤੀਰਾ ਕੀਤਾ ਜੀ। ਦੇਖੋ, ਕਕਾਰਾਂ ਦੀ ਗੱਲ ਕਰਦੇ ਆ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਇੱਕ ਸਿੰਘ ਸਾਜੇ ਸੀਗੇ, ਜਿਨ੍ਹਾਂ ਦੀ ਉਹ ਨਿਸ਼ਾਨੀ ਜਿਹੜੀ ਦਿੱਤੀ ਸੀਗੀ, ਕੱਛ, ਕੜਾ, ਕੇਸ, ਕਿਰਪਾਨ ਤੇ ਕੰਘਾ ਜੀ।
ਜੀ ਜੀ।
ਉਹ ਇੱਕ ਨਿਸ਼ਾਨੀ ਹੈ ਜੀ। ਉਹ ਕੋਈ ਇਹ ਨਹੀਂ ਹੈਗਾ ਵੀ ਉਹਨਾਂ ਨੂੰ ਜਿਹੜਾ ਬੰਦਾ ਉਹਨਾਂ ਨੂੰ ਪਾ ਲੈਂਦਾ ਜਾਂ ਉਹ ਬਾਣੇ ਦੇ ਵਿੱਚ ਆ ਜਾਂਦਾ, ਕੋਈ ਅੱਤਵਾਦੀ ਜਾਂ ਉਗਰਵਾਦੀ ਬਣ ਜਾਂਦਾ ਜੀ। ਪਹਿਲਾਂ ਤਾਂ ਪ੍ਰਧਾਨ ਮੰਤਰੀ ਜੀ ਨੂੰ ਪੰਜਾਬ ਦੇ ਬਾਰੇ ਜਿਹੜੀ ਉਹ ਸੋਚ ਬਦਲਣੀ ਪਊਗੀ। ਹਮੇਸ਼ਾ ਹੀ ਜਿਹੜਾ ਉਹ ਗੱਲ ਕਰਦੇ ਵੀ ਮੇਰਾ 56 ਇੰਚ ਦਾ ਸੀਨਾ, ਲੇਕਿਨ 56 ਇੰਚ ਦਾ ਸੀਨਾ ਆਪਣੇ ਹੀ ਸੂਬੇ 'ਚ ਜਿਹੜਾ ਡਰ ਕੇ ਚਲੇ ਜਾਂਦਾ, ਪੰਜਾਬ ਨੂੰ ਬਦਨਾਮ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਮੇਸ਼ਾ ਹੀ ਦਿੱਲੀ ਨੇ ਪੰਜਾਬ ਦੇ ਨਾਲ ਧੱਕਾ ਕੀਤਾ ਜੀ ਕੁੱਲ ਮਿਲਾ ਕੇ।
ਸ਼ਰਮਾ ਜੀ ਭੁੱਲ ਗਿਆ ਜੇਕਰ ਜੇ ਨੌਵੇਂ ਗੁਰੂ ਤੇਗ ਬਹਾਦਰ ਪਾਤਸ਼ਾਹ ਜਾ ਕੇ ਉੱਥੇ ਦਿੱਲੀ ਜਾ ਕੇ ਆਪਣਾ ਸ਼ਹੀਦੀ ਨਾ ਦਿੰਦੇ ਤਾਂ 56 ਇੰਚ ਦਾ ਸੀਨਾ ਚੌੜਾ ਹੋਣਾ ਹੀ ਨਹੀਂ ਸੀ।
ਬਿਲਕੁਲ, ਹਮੇਸ਼ਾ ਹੀ ਇਹਨਾਂ ਨੇ ਗੁਰੂਆਂ ਨੂੰ ਪਿੱਛੇ ਕੀਤਾ ਜੀ। ਹਮੇਸ਼ਾ ਹੀ ਇਹਨਾਂ ਨੇ ਜਿਹੜੇ ਸਾਡੇ ਜਿਨ੍ਹਾਂ ਨੇ ਸਾਡੇ ਪੰਜਾਬ ਦੇ ਨੌਜਵਾਨਾਂ ਨੇ ਜਾਂ ਦੇਸ਼ ਦੇ ਵਿੱਚੋਂ ਕੋਨੇ ਕੋਨੇ ਤੋਂ ਨੌਜਵਾਨਾਂ ਨੇ ਜਿਹੜਾ ਦੇਸ਼ ਆਜ਼ਾਦ ਕਰਾਇਆ ਸੀਗਾ, ਹਮੇਸ਼ਾ ਹੀ ਉਹਨਾਂ ਨੇ ਅਣਗੌਲੇ ਸ਼ਹੀਦ ਜਿਹੜੇ ਉਹਨਾਂ ਨੇ।
ਕਿਉਂਕਿ ਤੁਹਾਨੂੰ ਯਾਦ ਹੋਣਾ ਕਿ ਕਸ਼ਮੀਰੀ ਪੰਡਤਾਂ ਲਈ ਕੁਰਬਾਨੀ ਕੀਤੀ ਸੀ ਉਹਨਾਂ ਨੇ।
ਹਾਂ ਬਿਲਕੁਲ ਬਿਲਕੁਲ, ਦੇਖੋ ਕਸ਼ਮੀਰੀ ਪੰਡਤਾਂ ਲਈ ਕੀਤੀ ਸੀ ਜਾਂ ਪੰਡਤਾਂ ਲਈ ਕੀਤੀ ਸੀ ਜਾਂ ਸਾਡੇ ਲਈ ਕੀਤੀ ਸੀ, ਤੁਹਾਡੇ ਲਈ ਕੀਤੀ ਸੀ, ਕੁਰਬਾਨੀ ਕੀਤੀ ਸੀ ਜੀ ਪਰਿਵਾਰ ਨੇ, ਕੁੱਲ ਮਿਲਾ ਕੇ ਕੁਰਬਾਨੀ ਕੀਤੀ ਸੀ।
ਜੀ ਜੀ।
ਸਾਡਾ ਫਰਜ਼ ਬਣਦਾ, ਮੈਂ ਤਾਂ ਖੁਦ ਮੈਂ ਤੇ ਮੇਰਾ ਪਰਿਵਾਰ।
ਫਿਰ ਸ਼ਰਮਾ ਜੀ ਅੱਜ ਸਿੱਖ ਭਾਈਚਾਰੇ ਰੋਸ ਨਹੀਂ ਆਏਗਾ ਵੀ ਸਾਡੇ ਨਾਲ, ਸਾਡੇ ਲੋਕਾਂ ਨਾਲ ਕਿਉਂ ਹੋ ਰਿਹਾ ਐਵੇਂ? ਮੈਂ ਸਿੱਖ ਪਰਿਵਾਰ ਨਾਲ, ਮੇਰੇ 'ਚ ਗੁੱਸਾ ਆਉਂਦਾ ਵੀ ਸਾਡੇ ਨਾਲ ਕਿਉਂ ਹੁੰਦਾ ਇਦਾਂ।
ਹਾਂ ਬਿਲਕੁਲ ਨਹੀਂ ਹੋਣਾ ਚਾਹੀਦਾ ਸੋਢੀ ਸਾਹਿਬ, ਹਮੇਸ਼ਾ ਹੀ ਮੈਂ ਗੱਲ ਕਰਦਾ ਹੁੰਦਾ ਵੀ ਇਕੱਲੇ ਸਿੱਖਾਂ ਦੀ ਗੱਲ ਨਾ ਕਰੇ ਕਰੋ, ਜਿਹਦੇ ਨਾਲ ਧੱਕਾ ਹੁੰਦਾ ਉਹਦੇ ਨਾਲ ਅਸੀਂ ਗੱਲ ਕਰਨੀ ਹੈ ਜੀ। ਸਿੱਖਾਂ ਨਾਲ ਧੱਕਾ ਹੋ ਰਿਹਾ ਜੀ, ਬਿਲਕੁਲ ਹੋ ਰਿਹਾ, ਕਿਉਂ ਹੋ ਰਿਹਾ ਜੀ? ਇਹਦਾ ਸਵਾਲ ਚੈਨਲ ਤੇ ਅਸੀਂ ਪ੍ਰਧਾਨ ਮੰਤਰੀ ਜੀ ਤੋਂ ਪੁੱਛਣਾ ਚਾਹੁੰਦੇ ਹਾਂ ਜੀ, ਕਿਉਂ ਧੱਕਾ ਕਰਦੇ ਜੀ ਪੰਜਾਬ ਦੇ ਲੋਕਾਂ ਦੇ ਨਾਲ?
ਜੀ
ਕਿਉਂ ਉਹ ਲੋਕਾਂ ਨੂੰ ਅਣਗੌਲੇ ਸ਼ਹੀਦ ਕਰਾਰ ਦਿੱਤਾ ਗਿਆ ਜਿਨ੍ਹਾਂ ਨੇ ਲੋਕਤੰਤਰ ਕਾਇਮ ਕੀਤਾ, ਜਿਨ੍ਹਾਂ ਨੇ ਤੁਹਾਡੀਆਂ ਅੱਜ ਕੁਰਸੀਆਂ ਕਾਇਮ ਕਰਕੇ ਤੁਹਾਡੀਆਂ ਸਰਕਾਰਾਂ ਬਣਾਈਆਂ?
ਸ਼ਰਮਾ ਜੀ, ਮੇਰੀ ਮੱਲੀ ਸਾਹਿਬ ਨਾਲ ਇਹ ਗੱਲ ਹੋ ਰਹੀ, ਮੈਂ ਮੱਲੀ ਸਾਹਿਬ ਕੋਲ ਜਾਣਾ, ਮੱਲੀ ਸਾਹਿਬ ਲਾਈਨ ਤੇ ਨੇ। ਫਿਰ ਤਾਂ ਪੰਜਾਬ ਦੇ ਲੋਕਾਂ ਦੀ ਖਾਲਿਸਤਾਨ ਦੀ ਮੰਗ ਕਰਨਾ ਵੀ ਜਾਇਜ਼ ਹੈ।
ਬਿਲਕੁਲ ਬਿਲਕੁਲ, ਦੇਖੋ ਜਿਵੇਂ ਮੰਤਰੀ ਸਾਹਿਬ ਕਹਿ ਰਹੇ ਸੀ ਕਿ ਉਹ ਕਦੇ ਮੁੜ ਕੇ ਦੁਬਾਰੇ ਟਾਈਮ ਨਾ ਆ ਜਾਵੇ, ਟਾਈਮ ਸਰਕਾਰਾਂ ਲੈ ਕੇ ਆਉਂਦੀਆਂ ਜੀ। ਕੋਈ ਗੈਂਗਸਟਰ ਨਹੀਂ ਬਣਦਾ, ਗੈਂਗਸਟਰ ਨੇ ਮੰਤਰੀ ਸੰਤਰੀਆਂ ਦੇ ਬਣਾਏ ਵੀ ਹੈ ਜੀ, ਕੋਈ ਅੱਤਵਾਦੀ ਨਹੀਂ ਸੀ ਬਣਦਾ, ਕੋਈ ਖਾੜਕੂ ਨਹੀਂ ਸੀ ਬਣਦਾ, ਇਹਨਾਂ ਸਰਕਾਰਾਂ ਨੇ ਬਣਾਏ ਹੋਏ ਸੀਗੇ।
ਚਲੋ
ਮੁੜ ਕੇ ਦੁਬਾਰੇ ਉਹ ਟਾਈਮ ਨਾ ਆ ਜਾਵੇ ਵੀ ਪੰਜਾਬ ਜਾਂ ਪੰਜਾਬ ਦਾ ਨੌਜਵਾਨ ਉਸ ਰਸਤੇ ਤੇ ਚੱਲ ਜਾਵੇ ਵੀ।
ਮੈਂ ਸਿੱਧਾ ਮੱਲੀ ਸਾਹਿਬ ਨੂੰ ਕਾਫੀ ਟਾਈਮ ਹੋ ਗਿਆ ਸੁਣਦੇ, ਮੱਲੀ ਸਾਹਿਬ ਕੋਲ ਚੱਲਦਾ। ਮੱਲੀ ਸਾਹਿਬ ਸੁਣ ਰਹੇ ਹੋ?
ਬਿਲਕੁਲ ਬਿਲਕੁਲ, ਦੇਖੋ ਸ਼ਰਮਾ ਜੀ ਨੇ
ਮੱਲੀ ਸਾਹਿਬ ਤੁਸੀਂ ਜਵਾਬ ਦਿਓ ਵੀ ਪੰਜਾਬ 'ਚ ਦੁਬਾਰਾ ਉਹ ਟਾਈਮ ਨਾ ਆ ਜਾਏ, ਸਰਕਾਰਾਂ ਗੈਂਗਸਟਰ ਬਣਾਉਂਦੀਆਂ, ਅਸੀਂ ਗੈਂਗਸਟਰ ਨਹੀਂ ਬਣਾਉਂਦੇ।
ਬਿਲਕੁਲ, ਦੇਖੋ ਸੋਢੀ ਸਾਹਿਬ, ਸ਼ਰਮਾ ਜੀ ਨੇ ਜਿਸ ਤਰ੍ਹਾਂ ਗੱਲ ਕਰੀ ਹੈ ਕਿ ਦੇਖੋ ਜਦੋਂ ਤਾਂ ਕੋਈ ਗੱਲ ਆਉਂਦੀ ਹੈ ਤਾਂ ਸਾਡੇ ਸਿੱਖਾਂ ਨੂੰ ਕਿਹਾ ਜਾਂਦਾ ਕਿ ਇਹ ਖਾਲਿਸਤਾਨੀ ਜਾਂ ਅੱਤਵਾਦੀ ਨੇ।
ਹਾਂਜੀ
ਸਭ ਤੋਂ ਵੱਧ ਜਿਹੜੇ ਸਾਡੇ ਸਿੱਖ ਨੌਜਵਾਨ ਨੇ ਬਾਰਡਰਾਂ ਦੇ ਉੱਤੇ ਝੰਡਿਆਂ ਦੇ ਵਿੱਚ ਲਿਪਟ ਕੇ ਉਹਨਾਂ ਦੀਆਂ ਲਾਸ਼ਾਂ ਸਾਡੇ ਪੰਜਾਬ ਵਿੱਚ ਆਉਂਦੀਆਂ, ਜਿਹੜੇ ਕਿ ਸਾਡੇ ਤੋਂ ਦੇਖੀਆਂ ਨਹੀਂ ਜਾਂਦੀਆਂ।
ਜੀ ਜੀ।
ਸਾਰੀਆਂ ਸਟੇਟਾਂ ਨਾਲੋਂ ਵੱਧ ਪੰਜਾਬ ਦੇ ਜਿਹੜੇ ਨੌਜਵਾਨ ਨੇ ਜਿਹੜੇ ਸ਼ਹਾਦਤਾਂ ਪਾ ਰਹੇ ਨੇ ਜੰਮੂ ਕਸ਼ਮੀਰ ਦੇ ਬਾਰਡਰਾਂ ਤੇ, ਕੀ ਹਾਲਾਤ ਨੇ ਉਹਨਾਂ ਦੇ ਘਰਾਂ ਦੇ ਵਿੱਚ ਕਿ ਉਹਨਾਂ ਦੇ ਜਿਹੜੇ ਇੱਕ ਇੱਕ ਪਰਿਵਾਰ ਦੇ ਬੱਚੇ ਨੇ ਜਿਹੜੇ ਅੱਜ ਉਹਨਾਂ ਦੇ ਚੁੱਲ੍ਹੇ ਵੀ ਨਹੀਂ ਜਲਦੇ।
ਮੱਲੀ ਸਾਹਿਬ ਫਰੀਦਕੋਟ ਦਾ, ਮਾਫੀ ਚਾਹੁੰਦਾ, ਫਰੀਦਕੋਟ ਦਾ ਇੱਕ ਨੌਜਵਾਨ, ਤਿੰਨ ਭੈਣਾਂ ਦਾ ਭਰਾ, ਰੱਖੜੀ ਵਾਲੇ ਦਿਨ ਉਹਦੀ ਲਾਸ਼ ਘਰੇ ਆਉਂਦੀ ਹੈ ਔਰ ਭੈਣਾਂ ਰੋਂਦੀਆਂ ਨੇ ਉਹਦੀ ਗੁੱਟ ਤੇ ਰੱਖੜੀ ਕਿਹਦੇ ਬੰਨੀਏ।
ਤੇ ਦੂਸਰੇ ਪਾਸੇ ਜਿਹੜੀ ਸਰਕਾਰ,
ਮੇਰੇ ਤੋਂ ਸੀਨ ਦੇਖਿਆ ਨਹੀਂ ਗਿਆ ਵਾਰ-ਵਾਰ, ਅਸੀਂ ਉਹ ਖਬਰ ਹੀ ਬੰਦ ਕਰਤੀ। ਮੰਨੋਗੇ ਇਹ ਹਾਲਾਤ ਨੇ ਔਰ ਸਰਕਾਰ ਦਾ ਕੋਈ ਬੰਦਾ ਪੁੱਛਣ ਤੱਕ ਨਹੀਂ ਗਿਆ ਉਹਨਾਂ ਦੇ ਘਰ। ਦੇਖੋ
ਬਿਲਕੁਲ ਉਹੀ ਗੱਲ ਹੈ ਨਾ ਕਿ ਇੱਕ ਪਾਸੇ ਤਾਂ ਦੇਖੋ ਜਦੋਂ ਤੱਕ ਕਿਤੇ ਸ਼ਹਾਦਤਾਂ ਦੀ ਲੋੜ ਹੈ ਤਾਂ ਸਾਡੇ ਸਿੱਖ ਨੌਜਵਾਨਾਂ ਨੂੰ ਬਾਰਡਰਾਂ ਦੇ ਉੱਤੇ ਝੋਕਿਆ ਜਾਂਦਾ ਹੈ, ਕੋਈ ਲੜਾਈ ਹੁੰਦੀ ਹੈ ਤਾਂ ਸਾਡੇ ਸਿੱਖ ਰੈਜੀਮੈਂਟਾਂ ਨੂੰ ਅੱਗੇ ਝੋਕਿਆ ਜਾਂਦਾ ਹੈ, ਤੇ ਜਦੋਂ ਹੱਕਾਂ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਖਾਲਿਸਤਾਨੀ ਹੋ, ਤੁਸੀਂ ਅੱਤਵਾਦੀ ਹੋ, ਤਾਂ ਸਾਨੂੰ ਇਹ ਚੀਜ਼ਾਂ ਦੇ ਟੈਗ ਲਾਏ ਜਾਂਦੇ ਨੇ ਜਿਹੜੇ ਕਿ ਬਹੁਤ ਘਿਨਾਉਣੀਆਂ ਹਰਕਤਾਂ ਨੇ ਸੈਂਟਰ ਦੀਆਂ। ਅਸੀਂ ਨਹੀਂ ਕਹਿੰਦੇ ਕਿ ਬੀਜੇਪੀ ਸਰਕਾਰ ਚੰਗੀ ਹੈ ਜਾਂ ਕਾਂਗਰਸ, ਸਾਡੀ ਕੋਈ ਵੀ ਜਿਹੜੀ ਸੈਂਟਰ ਦੀ ਸਰਕਾਰ ਹੈ, ਕਿਸੇ ਨੇ ਵੀ ਸਾਡੀ ਸਿੱਖ ਕੌਮ ਨੂੰ ਇਨਸਾਫ ਨਹੀਂ ਦਿੱਤਾ, ਕਿਉਂਕਿ ਕਾਂਗਰਸ ਵੇਲੇ ਵੀ ਜਿਹੜੇ ਸਾਡੇ ਬੰਦੀ ਸਿੱਖ ਨੇ ਅਜੇ ਉਦੋਂ ਵੀ ਨਜ਼ਰ ਬੰਦ ਸਨ, ਤਾਂ ਬੀਜੇਪੀ ਸਰਕਾਰ ਵੇਲੇ ਵੀ ਉਹਨਾਂ ਨੂੰ ਕੋਈ ਰਿਹਾਈ ਨਹੀਂ ਮਿਲੀ।
ਜੀ ਜੀ
ਤੇ ਜੇ ਅਸੀਂ ਗੱਲ ਆਮ ਆਦਮੀ ਪਾਰਟੀ ਦੀ ਕਰੀਏ, ਜਿਨ੍ਹਾਂ ਤੋਂ ਆਸਾਂ ਉਮੀਦਾਂ ਸੀ, ਇਹਨਾਂ ਦੇ ਹੁੰਦੇ ਹੋਏ ਵੀ ਇਹਨਾਂ ਨੇ ਸਾਈਨ ਨਹੀਂ ਕਰਕੇ ਦਿੱਤੇ ਕਿ ਜਿਸ ਦੇ ਨਾਲ ਸਾਡੇ ਕੁਝ ਨੌਜਵਾਨ ਜਿਹੜੇ ਸੀ ਜੇਲ੍ਹ ਤੋਂ ਬਾਹਰ ਆ ਸਕਦੇ ਸੀ।
ਜੀ ਜੀ ਬਾਹਰ ਆ ਸਕਦੇ ਸੀ, ਸਹੀ ਗੱਲ ਹੈ
ਕੇਜਰੀਵਾਲ ਸਾਹਿਬ ਨੇ ਵੀ ਜਿਹੜਾ ਸਾਡੇ ਨਾਲ ਆਮ ਆਦਮੀ ਪਾਰਟੀ ਨੇ ਜਿਹੜਾ ਦਜੇਗੀ ਕੀਤੀ ਹੈ। ਤਾਂ ਇਹੀ ਅਸੀਂ ਸੋਚਦੇ ਹਾਂ ਕਿ ਸੈਂਟਰ ਦੀਆਂ ਜਿਹੜੀਆਂ ਸਰਕਾਰਾਂ ਨੇ ਕੋਈ ਵੀ ਸਾਡੇ ਭਲਾ ਨਹੀਂ ਚਾਹੁੰਦੀਆਂ। ਸਾਨੂੰ ਕੋਈ ਨਾ ਕੋਈ ਇਸ ਤਰ੍ਹਾਂ ਦੀਆਂ ਖੇਤਰੀ ਪਾਰਟੀ ਬਣਾਉਣੀ ਪਵੇਗੀ ਜਾਂ ਖੇਤਰੀ ਪਾਰਟੀ ਨੂੰ ਬਹੁਮਤ ਦੇਣੇ ਪੈਣਗੇ, ਖੇਤਰੀ ਪਾਰਟੀ ਨੂੰ ਅੱਗੇ ਲਿਆਉਣਾ ਪਵੇਗਾ, ਜਿਸ ਨਾਲ ਕਿ ਅਸੀਂ ਜਿਹੜੇ ਸੈਂਟਰ ਸਰਕਾਰਾਂ ਤੋਂ ਆਪਣੇ ਹੱਕ ਤੇ ਆਪਾਂ ਖੋਹ ਕੇ ਲੈ ਸਕੀਏ, ਉਹਨਾਂ ਨਾਲ ਆਪਣਾ ਬਣਦਾ ਅਧਿਕਾਰ ਆਪਾਂ ਨੂੰ ਲੈ ਸਕੀਏ। ਇਹ ਮੇਨ ਮਿਸ਼ਨ ਹੋਵੇਗਾ ਕਿ ਆਪਣੇ ਪੰਜਾਬ ਵਿੱਚ ਕਿਸੇ ਵੀ ਖੇਤਰੀ ਪਾਰਟੀ ਨੂੰ ਆਪਾਂ ਅੱਗੇ ਲਿਆ ਕੇ ਬਹੁਮਤ ਨਾਲ ਅੱਗੇ ਲਿਆਈਏ, ਜਿਸ ਨਾਲ ਕਿ ਆਪਾਂ ਆਪਣੇ ਸਿੱਖ ਨੌਜਵਾਨਾਂ ਦੇ, ਆਪਣੇ ਕਿਸਾਨਾਂ ਦੇ, ਆਪਣੇ ਨੌਜਵਾਨਾਂ ਦੇ ਅਧਿਕਾਰ ਸੈਂਟਰ ਤੋਂ ਲੈ ਸਕੀਏ। ਜੀ
ਜੀ। ਸ਼ਰਮਾ ਜੀ, ਇਹਨਾਂ ਦੇ ਕਹਿਣ ਦਾ ਮਤਲਬ ਹੈ ਵੀ ਅਧਿਕਾਰ ਸੈਂਟਰ ਸਾਨੂੰ ਦਿੰਦਾ, ਸਾਨੂੰ ਖੋਹਣੇ ਪੈਂਦੇ ਨੇ ਪੰਜਾਬ ਨੂੰ ਹਰ ਵਾਰ।
ਹਾਂ ਬਿਲਕੁਲ, ਦੇਖੋ ਪੋਜੀਸ਼ਨ ਬਣਾਈ ਜਾਂਦੀ ਹੈ, ਪੈਦਾ ਕੀਤੀ ਜਾਂਦੀ ਹੈ, ਪੈਦਾ ਕਰਨ ਵਾਲਾ ਕੌਣ ਹੈ ਜੀ? ਆਪਣੀ ਸਰਕਾਰ ਜੀ।
ਜੀ।
ਕਿਵੇਂ ਹੈ ਜੀ? ਮੈਂ ਤਾਂ ਦੇਖੋ ਕਿੰਨੀ ਵਾਰ ਕਿਹਾ ਵੀ ਪੰਜਾਬ ਜਿਹੜਾ ਇੱਕ ਬਾਰਡਰ ਸਟੇਟ ਹੈ ਜੀ, ਪੰਜਾਬ ਦੇ ਨਾਲ ਜਿਹੜੇ ਪੰਜਾਬ ਨੂੰ ਇੱਕ ਅਲੱਗ ਜਿਹੜੇ ਸਹੂਲਤਾਂ ਮਿਲਦੀਆਂ ਚਾਹੀਦੀਆਂ, ਅਲੱਗ ਤਾਂ ਛੱਡੋ, ਜਿਹੜੀਆਂ ਬਣਦੀਆਂ ਸਹੂਲਤਾਂ, ਬਣਦੇ ਹੱਕ ਹੈ, ਉਹ ਵੀ ਜੀ ਤੇ ਉਹ ਉੱਤੇ ਜਾ ਕੇ ਫਿਰ ਵੋਟ ਦੀ ਜਿਹੜੀ ਹੈ ਉਹ ਨੌਬਤ ਆਊਗੀ। ਸੋ ਵੋਟ ਦੀ ਨੌਬਤ ਨਾ ਆਵੇ, ਸਰਕਾਰਾਂ ਨੂੰ ਸੋਚ ਲੈਣਾ ਚਾਹੀਦਾ ਵੀ ਜੋ ਜਿਹੜੇ ਸੂਬੇ ਨੂੰ ਬਣਦਾ ਉਹ ਸੂਬੇ ਨੂੰ ਦੇਣਾ ਚਾਹੀਦਾ। ਹਾਲਾਂਕਿ ਸਰਕਾਰਾਂ ਕਿਆ ਕਰਦੇ, ਜਿਹਦੇ ਵਿੱਚ ਸੈਂਟਰ ਸਰਕਾਰ ਹੈ ਉਹ ਸੂਬੇ ਸਰਕਾਰ ਦੀ ਉੱਥੇ ਤਰੱਕੀ ਹੋ ਜੂਗੀ, ਜਿੱਥੇ ਸੂਬਾ ਸਰਕਾਰ ਦੀ ਸੈਂਟਰ ਸਰਕਾਰ ਦੇ ਨਾਲ ਨਹੀਂ ਮਿਲਦੀ ਤਾਂ ਉੱਥੇ ਬਿਲਕੁਲ ਤਰੱਕੀ ਨਹੀਂ ਹੁੰਦੀ। ਕਿਉਂ ਹੁੰਦਾ ਜੀ ਇਹ ਸੰਵਿਧਾਨ ਦੇ ਵਿੱਚ?
ਦੇਖੋ
ਚਲੋ ਸ਼ਰਮਾ ਜੀ, ਤੁਸੀਂ ਜੁੜੇ, ਮੈਂ ਤੁਹਾਡਾ ਧੰਨਵਾਦ ਕਰਦਾ।
ਸ਼ਰਮਾ ਜੀ, ਇੱਕ ਗੱਲ
ਮੈਂ ਸਿੱਧਾ ਮੱਲੀ ਜੀ ਕੋਲ ਚੱਲਦਾ।
ਜਿਹੜੀ ਗੱਲ ਸੋਢੀ ਸਾਹਿਬ ਸ਼ਰਮਾ ਜੀ ਨੇ ਕਰੀ ਹੈ ਕਿ ਦੇਖੋ ਹੁਣ ਪਿੱਛੇ ਪਾਕਿਸਤਾਨ ਨਾਲ ਸਾਡੇ ਇਹ ਭਾਰਤ ਦੀ ਜੰਗ ਚੱਲੀ ਸੀ, ਕਿ ਕਿਉਂ ਸਾਡੇ ਪੰਜਾਬ ਨੂੰ ਹੀ ਚੁਣਿਆ ਜਾਂਦਾ ਕਿ ਇੱਥੇ ਆ ਕੇ ਜੰਗ ਕੀਤੀ ਜਾਂਦੀ ਹੈ?
ਜੀ ਜੀ
ਕਿਉਂ ਨਹੀਂ ਗੁਜਰਾਤ ਨੂੰ ਚੁਣਿਆ ਜਾਂਦਾ? ਕਿਉਂ ਨਹੀਂ ਰਾਜਸਥਾਨ ਨੂੰ ਚੁਣਿਆ ਜਾਂਦਾ? ਕਿਉਂ ਨਹੀਂ ਜੰਮੂ ਕਸ਼ਮੀਰ ਦੀ ਸਟੇਟ ਨੂੰ ਚੁਣਿਆ ਜਾਂਦਾ? ਕਿਉਂਕਿ ਬਾਰਡਰ ਜਿਹੜਾ ਸਾਡੇ ਕਿੰਨੀਆਂ ਸਟੇਟਾਂ ਨਾਲ ਲੱਗਦਾ ਹੈ।
ਜੀ
ਪਰ ਜਿਹੜਾ ਜੰਗ ਦਾ ਮੈਦਾਨ ਕਿਉਂ ਸਾਡੇ ਪੰਜਾਬ ਨੂੰ ਬਣਾਇਆ ਜਾਂਦਾ, ਕਿਉਂ ਸਾਡੇ ਪੰਜਾਬ ਨੂੰ ਬੈਕਵਰਡ ਤੇ ਲਿਆਂਦਾ ਜਾਂਦਾ? ਅਗਰ ਸੋਢੀ ਸਾਹਿਬ ਤੁਸੀਂ ਬਾਰਡਰ ਏਰੀਆ ਦੇ ਪਿੰਡਾਂ ਵਿੱਚ ਜਾ ਕੇ ਦੇਖੋਗੇ, ਫਾਜ਼ਿਲਕਾ ਅਬੋਹਰ ਵਾਲੀ ਸਾਈਡ ਜਾਓਗੇ ਤਾਂ ਤੁਸੀਂ ਉਹਨਾਂ ਲੋਕਾਂ ਦੇ ਦੇਖੋ ਅਜੇ ਵੀ ਘਰ ਕੱਚੇ ਹੈ, ਅਜੇ ਵੀ ਉਹਨਾਂ ਕੋਲ ਪਾਣੀ ਦੀ ਸਹੂਲਤ ਨਹੀਂ ਪਹੁੰਚੀ, ਪੱਕੀਆਂ ਸੜਕਾਂ ਨਹੀਂ ਪਹੁੰਚੀਆਂ, ਬੱਸਾਂ ਦੀ ਸਰਵਿਸ ਨਹੀਂ ਪਹੁੰਚੀ।
ਜੀ ਜੀ
ਉਹ ਲੋਕਾਂ ਨੂੰ ਦੇਖੋ, ਜਦੋਂ ਵੀ ਕਦੇ ਕੋਈ ਜੰਗ ਦਾ ਅਲਾਰਮ ਵੱਜਦਾ ਤਾਂ ਉਹ ਆਪਣਾ ਸਾਜੋ ਸਮਾਨ ਜਿਹੜਾ ਪੈਕ ਕਰਕੇ ਤਿਆਰ ਕਰਕੇ ਨਾਲ ਦੀ ਨਾਲ ਉਹ ਆਪਣੇ ਰਿਸ਼ਤੇਦਾਰਾਂ ਕੋਲ ਪਲਾਨ ਕਰਦੇ ਆ।
ਮੱਲੀ ਸਾਹਿਬ, ਚਲੋ ਮੱਲੀ ਸਾਹਿਬ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਹਾਡੇ ਨਾਲ ਲਾਈਵ ਜੁੜੇ ਤੇ ਸ਼ਰਮਾ ਜੀ ਨਾਲ ਵੀ ਤੁਸੀਂ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਸਰ।
ਧੰਨਵਾਦ ਜੀ, ਧੰਨਵਾਦ।
ਸੋ ਦੋਸਤੋ, ਸਾਡੇ ਨਾਲ ਜੁੜੇ ਸੀ ਗੁਲਜ਼ਾਰ ਮੱਲੀ ਜੀ, ਜਿਨ੍ਹਾਂ ਨੇ ਕਿ ਸਾਡੇ ਨਾਲ ਜਿਹੜੀ ਡਿਬੇਟ ਕੀਤੀ ਤੇ ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਹਰ ਵਾਰ ਯਾਨੀ ਕਿ ਮੰਦਭਾਗਾ ਵਰਤਾਰਾ ਕਿਉਂ ਕੀਤਾ ਜਾਂਦਾ ਹੈ ਸਿੱਖ ਭਾਈਚਾਰੇ ਨਾਲ। ਤਾਂ ਉਹਦੇ ਵਿੱਚ ਸਾਡੇ ਨਾਲ ਸੰਜੀਵ ਸ਼ਰਮਾ ਸਾਡੇ ਪੱਤਰਕਾਰ ਆਏ, ਇੱਕ ਸਾਡੇ ਦਰਸ਼ਕ ਹੋਰ ਆਏ ਵਿੱਚ ਸਾਡੇ ਯਾਰ ਮਿੱਤਰ ਨੇ, ਤਾਂ ਉਹਨਾਂ ਨੇ ਆਪਣੇ ਆਪਣੇ ਜਿਹੜੇ ਰਾਏ ਦਿੱਤੀਆਂ ਕਿ ਜਿਹੜੀ ਸੈਂਟਰ ਸਰਕਾਰ ਹੈ, ਚਾਹੇ ਕਾਂਗਰਸ ਦੀ ਹੋਵੇ ਚਾਹੇ ਬੀਜੇਪੀ ਦੀ ਹੋਵੇ, ਕਹਿਣ ਦਾ ਮਤਲਬ ਹੈ ਕਿ ਪੰਜਾਬ ਨੂੰ ਕਦੇ ਉਹਦੇ ਹੱਕ ਮਿਲਦੇ ਨਹੀਂ, ਖੋਹਣੇ ਪੈਂਦੇ ਨੇ, ਕਿਉਂਕਿ ਹਰ ਵਾਰੀ ਕੋਈ ਨਾ ਕੋਈ ਬਹਾਨਾ ਇੱਕ ਮਾਰ ਕੇ ਸੈਂਟਰ ਪੰਜਾਬ ਨਾਲ ਦੋਗਲੀਆਂ ਗੇਮਾਂ ਖੇਡਦਾ ਆਇਆ। ਤਾਂ ਫਿਰ ਆਵਾਜ਼ਾਂ ਉੱਠਦੀਆਂ ਨੇ ਖਾਲਿਸਤਾਨ ਦੀਆਂ, ਅਸੀਂ ਅਜਿਹੀਆਂ ਗੱਲਾਂ ਨਹੀਂ ਕਰਨਾ ਚਾਹੁੰਦੇ, ਪਰ ਫਿਰ ਤਾਂ ਦੀਪ ਸਿੱਧੂ ਵਰਗੇ ਦਾ ਝੰਡਾ ਚੜ੍ਹਾਉਣਾ ਜਾਇਜ਼ ਸੀਗਾ। ਅੱਜ ਉਹ ਦੁਨੀਆ ਵਿੱਚ ਨਹੀਂ ਹੈ, ਕਈ ਲੋਕ ਉਹਨੂੰ ਬੀਜੇਪੀ ਦੇ ਗਲਤ ਕਹਿੰਦੇ ਨੇ, ਫਿਰ ਤਾਂ ਉਹ ਆਪਣੇ ਮੰਗਾਂ ਲਈ ਹੋ ਗਿਆ ਸੀ। ਜੇਕਰ ਪੰਜਾਬ ਦੇ ਲੋਕਾਂ ਨਾਲ ਅਜਿਹਾ ਅੱਗੇ ਕੁਝ ਹੁੰਦਾ ਰਿਹਾ ਤਾਂ ਫਿਰ ਪੰਜਾਬ ਦੇ ਲੋਕ ਇਸ ਨੂੰ ਬਰਦਾਸ਼ਤ ਨਹੀਂ ਕਰਨਗੇ, ਜਿਵੇਂ ਕਿ ਸਾਡੇ ਸਹਿਯੋਗੀ ਜਿਨ੍ਹਾਂ ਸਾਡੇ ਜੁੜੇ ਸੀ ਉਹਨਾਂ ਦਾ ਇਹ ਕਹਿਣਾ ਹੈ। ਤਾਂ ਅਸੀਂ ਨਹੀਂ ਚਾਹੁੰਦੇ ਕਿ ਜਿਹੜਾ ਸਾਡਾ ਦੇਸ਼ ਦਾ ਮਾਹੌਲ ਖਰਾਬ ਹੋਵੇ, ਪਰ ਹਾਂ ਅਸੀਂ ਕੇਂਦਰ ਸਰਕਾਰ ਨੂੰ ਇੰਨੀ ਸਾਫ਼ ਸ਼ਬਦਾਂ ਦੇ ਵਿੱਚ ਪਿਆਰ ਦੇ ਨਾਲ ਚੇਤਾਵਨੀ ਦੇਣਾ ਚਾਹੁੰਦੇ ਹਾਂ ਮਿੱਠੀ ਜੀ ਕਿ ਸੁਧਰ ਜਾਓ, ਸੁਧਰ ਜਾਓ ਨਿੱਕਰਾਂ ਵਾਲਿਓ, ਨਹੀਂ ਫਿਰ ਤੁਹਾਨੂੰ ਪੰਜਾਬ ਜਲਦੀ ਸੁਧਾਰੇਗਾ। ਪਹਿਲੇ ਹੀ ਤੁਹਾਡੇ ਕੋਲ 3 ਸੀਟਾਂ ਨੇ ਕਿ 3 ਤੋਂ 0 ਵੀ ਨਾ ਹੋ ਰਿਹਾ ਜੀ, ਬਹੁਤ ਮਾੜਾ ਟਾਈਮ ਆ ਜਾਏਗਾ। ਸੋ ਦੋਸਤੋ, ਸਾਡਾ ਸ਼ਾਮ ਹੁਣ ਦਾ ਸਵੇਰ ਦਾ ਲਾਈਵ ਦਾ ਪ੍ਰੋਗਰਾਮ ਸੀ। ਤੁਹਾਨੂੰ ਸਾਡੇ ਪ੍ਰੋਗਰਾਮ ਦੇ ਵਿੱਚ ਕੀ ਕੀ ਮੁੱਦੇ ਸਹੀ ਲੱਗੇ ਸਾਨੂੰ ਕਮੈਂਟ ਜ਼ਰੂਰ ਕਰਨਾ, ਕਿਉਂਕਿ ਤੁਹਾਡੇ ਕਮੈਂਟਾਂ ਤੋਂ ਕੁਝ ਲੋਕਾਂ ਦੀ ਅੱਖਾਂ ਖੁੱਲਦੀਆਂ ਤੇ ਸਾਨੂੰ ਵੀ ਬੜਾ ਕੁਝ ਸਿੱਖਣ ਨੂੰ ਮਿਲਦਾ ਹੈ। ਤੇ ਮੈਂ ਤੁਹਾਡੇ ਨਾਲ ਦੁਬਾਰਾ ਜੁੜਾਂ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ, ਉਦ ਤੱਕ ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ Punjabi TV। Sat Sri ਅਕਾਲ ਦੋਸਤੋ।